ਇਹ ਪੁੱਤ ਜੱਟਾਂ ਦੇ ਫਿਲਮ ਤੋਂ ਜਦੋਂ ਅਹ, ਆਪਣੇ ਉਤਰਦਾ ਨਾ ਜੰਗੀਰਾ ਅਹ, ਲੈ ਕੇ ਸਟਿੱਕ ਆ, ਮੈਂ ਸਟਿੱਕ ਵੀ ਉਹਦੇ ਕਰਕੇ ਲਿਆਂਦੀ। ਉਹ ਜਦੋਂ ਉਤਰਦਾ ਨਾ ਉੱਤੋਂ, ਇਹਦੇ ਗੁੜਕੂ ਗੁੜਕੂ ਕਬੂਤਰ ਕਰਦੇ ਆ ਤੇ ਉਹ ਤਿੱਲੇ ਵਾਲੀ ਜੁੱਤੀ ਨਾਲ ਹਨਾ, ਨੋਕ ਵਾਲੀ ਜੁੱਤੀ ਨਾਲ ਐਦਾਂ ਕਰਕੇ ਅਹ, ਕਬੂਤਰ, ਹਾਂ ਨੋਕ ਵਾਲੇ। ਕੋਈ ਨਹੀਂ ਚਾਹੁੰਦਾ ਮੇਰੇ ਘਰ ਮਾੜੀ ਚੀਜ਼ ਹੋਵੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇਂ ਤਿਸ ਦੇ।
ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਆਪਾਂ Sanjh Stud Farm ਤੇ। ਘੋੜਿਆਂ ਲਈ ਫਾਰਮ ਕਾਹਦਾ ਮਿੱਤਰੋ, ਇੱਕ ਤਰ੍ਹਾਂ ਦਾ ਮਹਿਲ ਹੀ ਬਣ ਰਿਹਾ। ਪੰਦਰਾਂ ਫੁੱਟ ਦੇ ਉੱਪਰ ਤਾਂ ਇਹਦਾ ਲੈਂਟਰ ਪਾਇਆ ਗਿਆ ਤਾਂ ਕਿ ਕਮਰੇ ਬਿਲਕੁਲ ਹਵਾਦਾਰ ਰਹਿਣ। ਫਾਰਮ ਆਉਣ ਵਾਲੇ ਸਮੇਂ 'ਚ ਬਹੁਤ ਹੀ ਚੰਗਾ ਬਣ ਕੇ ਤਿਆਰ ਹੋਣਾ। ਤੁਹਾਨੂੰ ਇਸ ਫਾਰਮ ਤੇ ਹਰ ਇੱਕ ਤਰ੍ਹਾਂ ਦਾ ਪੰਛੀ ਤੇ ਜਾਨਵਰ ਦੇਖਣ ਨੂੰ ਮਿਲਣਾ ਮਿੱਤਰੋ। ਅੱਜ ਤੁਹਾਨੂੰ ਬਾਈ ਇੰਦਰਦੀਪ ਨਾਲ ਮਿਲਾਉਣਾ ਤੇ ਬਹੁਤ ਹੀ ਵੱਡੇ ਕੱਦ ਦਾ ਮਜ਼ਬੂਤ ਤੇ ਸ਼ੌਕੀਨ ਵਛੇਰਾ ਦਿਖਾਉਣਾ ਮਿੱਤਰੋ। ਇਹਦੀ ਮਾਂ ਵੀ ਬਹੁਤ ਵੱਡੀ ਘੋੜੀ ਆ, ਵੱਡਾ ਕੱਦ ਆ ਉਸ ਦਾ ਤੇ ਸ਼ੌਕੀਨ ਬਹੁਤ ਆ। ਤੇ ਜੇ ਮੈਂ ਫਰਜ਼ੰਦ ਦੀ ਗੱਲ ਕਰਾਂ ਤਾਂ ਫਰਜ਼ੰਦ ਆਉਣ ਵਾਲੇ ਟਾਈਮ ਦੇ ਵਿੱਚ ਸਭ ਤੋਂ ਵੱਡੇ ਕੱਦ ਦਾ ਘੋੜਾ ਆਪਦੀ ਬਲੱਡ ਲਾਈਨ ਦੇ ਵਿੱਚ ਬਣੂ ਮਿੱਤਰੋ, ਕਿਉਂਕਿ ਇਹਦੀ ਹੁਣੇ ਡੀਲ ਡੌਲ ਆ ਜਿਹੜੀ ਉਹ ਵੱਡੇ ਘੋੜਿਆਂ ਵਰਗੀ ਆ। ਉਮਰ ਅਜੇ ਇਹਦੀ ਢਾਈ ਸਾਲ ਹੀ ਹੋਈ ਆ, ਪਰ ਕੱਦ ਕਾਠ ਤੇ ਬਣਤਰ ਵੱਲੋਂ ਵੱਡਾ ਘੋੜਾ ਲੱਗਦਾ ਮਿੱਤਰੋ। ਕੱਦ ਸਤਾਹਠ ਇੰਚ ਹੋ ਗਿਆ ਇਹਦਾ ਤੇ ਮਾਰਕਿੰਗ ਵੀ ਬਹੁਤ ਪਿਆਰੀ ਆ। ਮੱਥੇ ਪਟਾ ਤੇ ਤਿੰਨ ਪੈਰ ਚਿੱਟੇ ਆ ਇਹਦੇ। ਐਟੀਟਿਊਡ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਐਟੀਟਿਊਡ ਬਹੁਤ ਜ਼ਿਆਦਾ ਆ। ਤੇ ਇਹਦੀ ਸਟੱਡ ਸਰਵਿਸ ਵੀਰ ਹੋਰਾਂ ਨੇ ਓਪਨ ਕਰਤੀ ਆ ਮਿੱਤਰੋ। ਤੇ ਘੋੜੀਆਂ ਰੱਖਣ ਦਾ ਪ੍ਰਬੰਧ, ਡਾਕਟਰ ਦਾ ਪ੍ਰਬੰਧ ਬਾਈ ਹੋਰਾਂ ਦੇ ਫਾਰਮ ਤੇ ਸਾਰਾ। ਜੇ ਮੈਂ ਗੱਲ ਕਰਾਂ ਬਾਈ ਇੰਦਰਦੀਪ ਸਿੰਘ ਸੰਧੂ ਦੀ, ਬਾਈ ਬਹੁਤ ਹੀ ਨਰਮ ਸੁਭਾਅ ਦੇ ਬੰਦੇ ਆ, ਆਏ ਗਏ ਦਾ ਬਹੁਤ ਮਾਣ ਕਰਦੇ ਆ ਮਿੱਤਰੋ। ਤੇ ਇਸੇ ਕਰਕੇ ਗੁਰੂ ਮਹਾਰਾਜ ਨੇ ਵੀ ਬਹੁਤ ਚੰਗੇ ਜਾਨਵਰ ਦਿੱਤੇ ਆ। ਜਿੱਥੇ ਵਛੇਰਾ ਇੰਨਾ ਚੰਗਾ, ਨੁਕਰੇ ਜਾਨਵਰ ਵੀ ਬਹੁਤ ਚੋਟੀ ਦੇ ਆ ਤੇ ਮਾਰਵਾੜੀ ਬਰੀਡਰ ਘੋੜੀਆਂ ਬਾਈ ਕੋਲ ਨੇ। ਆਉਣ ਵਾਲੇ ਟਾਈਮ ਦੇ ਵਿੱਚ ਇਹ ਕਹਿ ਲਓ ਵੀ ਜਿਹੜੇ ਚੰਗੇ ਬੱਚੇ ਪੈਦਾ ਕਰਨਗੀਆਂ। ਹੁਣ ਵੀ ਬਹੁਤ ਚੰਗੀ ਬਰੀਡਿੰਗ ਹੋ ਰਹੀ ਆ। ਤੇ ਇੱਕ ਵਾਰੀ ਇਹ ਵਛੇਰੇ ਨੂੰ ਜ਼ਰੂਰ ਦੇਖ ਕੇ ਆਇਓ ਫਰਜ਼ੰਦ ਕਾਂਟੇ ਨੂੰ, ਕਿਉਂਕਿ ਮਿੱਤਰੋ ਆਉਣ ਵਾਲੇ ਟਾਈਮ ਦਾ ਚੋਟੀ ਦਾ ਘੋੜਾ ਬਣੂ ਇਹ ਤੇ ਮਾਝੇ ਏਰੀਏ ਨੂੰ ਮਾਣ ਹੋਊਗਾ। ਤੇ ਇੱਕ ਆਹ ਨੁਕਰੀ ਵਛੇਰੀ, ਇਹ 'ਚ ਐਟੀਟਿਊਡ ਵੀ ਬਹੁਤ ਜ਼ਿਆਦਾ ਆ ਤੇ ਬਣਤਰਾਂ ਦੀ ਬਹੁਤ ਸੋਹਣੀ ਆ। ਤੇ ਇਹਨੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਬਹੁਤ ਸੋਹਣੀ ਕਰਾਈ ਆ ਮਿੱਤਰੋ। ਬਾਈ ਕੋਲ ਹਰ ਇੱਕ ਜਾਨਵਰ ਹੀ ਬਹੁਤ ਟੌਪ ਦਾ। ਤੇ ਇੱਕ ਤੁਹਾਨੂੰ ਅੱਗੇ ਮੈਂ ਮਾਰਵਾੜੀ ਘੋੜੀਆਂ ਵੀ ਦਿਖਾਉਣੀਆਂ ਨੇ, ਨੁਕਰਾ ਵਛੇਰਾ ਵੀ ਦਿਖਾਉਣਾ ਇੰਟਰਵਿਊ ਦੇ ਵਿੱਚ। ਤੇ ਵੀਰ ਕੋਲ ਜਿੰਨੇ ਚੰਗੇ ਜਾਨਵਰ ਨੇ, ਉਨਾ ਹੀ ਵੀਰ ਦਾ ਚੰਗਾ ਸੁਭਾਅ ਆ ਮਿੱਤਰੋ। ਇੰਟਰਵਿਊ ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜਾਣੀ ਆ, ਕਿਉਂਕਿ ਬਾਈ ਨੇ ਗੱਲਾਂ ਬਹੁਤ ਹੀ ਜ਼ਿਆਦਾ ਘੈਂਟ ਕਰੀਆਂ ਨੇ। ਬਾਈ ਨਿੱਕੇ ਤੇ ਵੱਡੇ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਆ। ਤੇ ਆਜੋ ਹੁਣ ਵੀਰ ਨਾਲ ਤੁਹਾਡੀ ਮੈਂ ਗੱਲਬਾਤ ਕਰਾਉਣਾ। ਕਮੈਂਟਾਂ 'ਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਮਿੱਤਰੋ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਅੱਜ ਤੁਹਾਨੂੰ ਇੱਕ ਬਹੁਤ ਹੀ ਟੌਪ ਦਾ ਵਛੇਰਾ ਦਿਖਾਉਣ ਲੱਗਿਆ। ਇਹ ਵਛੇਰੇ ਨੇ ਆਉਣ ਵਾਲੇ ਟਾਈਮ 'ਚ ਰਿਕਾਰਡ ਪੈਦਾ ਕਰਨੇ ਆ।
ਤੇ ਇਸ ਵਛੇਰੇ ਦੀ ਜੇ ਮੈਂ ਉਮਰ ਦੀ ਗੱਲ ਕਰਾਂ, ਉਮਰ ਅਜੇ ਸਿਰਫ ਦੋ ਦੰਦ ਆ, ਪਰ ਕੱਦ ਵਾਲੇ ਇਸ ਵਛੇਰੇ ਨੇ ਵੱਟ ਕੱਢਤੇ। ਜਿਹੜਾ ਇਸ ਵਛੇਰੇ ਦਾ ਪਿਓ ਆ ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ ਜ਼ਰੂਰ, ਕਿਉਂਕਿ ਇਸ ਲਾਈਨ ਦੇ ਵਿੱਚ ਬਿਊਟੀ ਤਾਂ ਹੈ ਹੀ ਹੈ ਮਿੱਤਰੋ, ਪਰ ਕੱਦ ਦੀ ਜੇ ਗੱਲ ਕਰੀਏ ਤਾਂ ਇੰਨੇ ਕੱਦ ਦੇ ਵਛੇਰੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਮੇਰੇ ਨਾਲ ਬਾਈ ਇੰਦਰਦੀਪ ਸਿੰਘ ਜੀ ਸੰਧੂ ਨੇ, ਇਹਨਾਂ ਨਾਲ ਅੱਜ ਮੈਂ ਤੁਹਾਡੀ ਗੱਲਬਾਤ ਕਰਾਉਂਗਾ। ਬਾਕੀ ਵੀਰ ਹੋਰਾਂ ਦੀ ਸਾਰੀ ਮਿੱਤਰ ਮੰਡਲੀ, ਯਾਰ ਰਿਸ਼ਤੇਦਾਰ ਬੈਠੇ ਨੇ ਜੀ, ਤੇ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਭਾਈ, ਬਹੁਤ ਵਧੀਆ।
ਤੇ ਪਹਿਲਾਂ ਤਾਂ ਜੀ ਤੁਹਾਨੂੰ ਮੁਬਾਰਕਾਂ, ਤੁਸੀਂ ਬਹੁਤ ਚੰਗੀ ਚੀਜ਼ ਲੱਭ ਕੇ ਲੈ ਕੇ ਆਏ ਹੋ।
ਮੁਬਾਰਕਾਂ ਜੀ ਸਾਰੇ ਵੀਰਾਂ, ਮੁਬਾਰਕਾਂ ਜੀ, ਧੰਨਵਾਦ ਤੁਹਾਡਾ ਜੀ।
ਜੀ ਜੀ। ਤੇ ਵਛੇਰੇ ਦਾ ਨਾਂ ਕੀ ਹੈ ਜੀ ਆਪਣੇ ਦਾ?
ਇਹਦਾ ਵੀਰ ਜੀ ਨਾਮ ਫਰਜੰਦ ਕਾਂਟਾ।
ਫਰਜੰਦ ਕਾਂਟਾ। ਇਹਦੇ ਨਾਂ ਤੋਂ ਹੀ ਪਤਾ ਲੱਗ ਗਿਆ ਵੀ ਕਾਂਟੇ ਦਾ ਬੱਚਾ ਹੈ।
ਹਾਂ, ਫਰਜੰਦ ਕਾਂਟਾ ਜੀ। ਹਾਂਜੀ ਹਾਂਜੀ ਹਾਂਜੀ,
ਜਿਵੇਂ ਆਪਣੇ ਗੋ ਗੋਤ ਨਹੀਂ ਲੱਗਦੇ ਹੁੰਦੇ, ਸਿੰਘ ਦੇ ਪਿੱਛੇ ਗੋਤ ਲਾ ਦੇਣੇ, ਪਤਾ ਲੱਗ ਜਾਂਦਾ ਵੀ ਕਿਹੜਾ ਗੋਤੀ ਆ, ਹਨਾ?
ਇਹ ਗੋਦ ਲੱਗਦੇ ਜੀ। ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਜੀ।
ਉਵੇਂ ਇਹਦੇ ਲਾਣੇ ਦਾ ਪਤਾ ਲੱਗ ਗਿਆ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ। ਤੇ ਫਰਜੰਦ ਦੀ ਉਮਰ ਕਿੰਨੀ ਹੋ ਗਈ ਜੀ?
ਇਹ ਵੀਰ ਜੀ ਤੀਹ ਇਕੱਤੀ ਮਹੀਨੇ ਦਾ ਹੋ ਗਿਆ ਜੀ, ਸਾਢੇ ਕੁ ਤੀਹ ਮਹੀਨੇ ਲੈ ਕੇ ਚੱਲੀ ਗਈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕੱਦ ਕਿੰਨਾ ਕਰ ਗਿਆ ਜੀ?
ਕੱਦ ਕਰ ਗਿਆ ਸਤਾਹਠ ਇੰਚ ਕਰ ਗਿਆ ਜੀ।
ਠੀਕ ਹੈ ਜੀ, ਕੱਦ ਬਹੁਤ ਚੰਗਾ ਕਰ ਰਹੀ ਵਛੇਰਾ ਜੀ।
ਹਾਂਜੀ, ਸਤਾਹਠ ਇੰਚ ਕਰ ਗਿਆ। ਤੇ ਮਹਾਰਾਜ ਕਰਮਾਂ ਵਾਲਾ ਗਾੜੀ ਵੀ ਵਾਹਿਗੁਰੂ ਕਿਰਪਾ ਕਰੇ ਤੇ ਗਾਂਹ ਹੋਰ ਵੀ ਕਰੇ। ਵੇਖੋ, ਹਰ ਇੱਕ ਨੂੰ ਆਸ ਤੇ ਇਹੋ ਹੀ ਹੁੰਦੀ ਆ, ਹਨਾ ਜੀ।
ਬਿਲਕੁਲ ਹੁੰਦੀ ਹੈ ਜੀ, ਬਿਲਕੁਲ ਜੀ। ਹਾਂ ਜੀ ਹਾਂ। ਆਪਾਂ ਇਹਦੀ ਖਾਨਦਾਨੀ ਦੀ ਗੱਲ ਕਰੀਏ, ਦੇਖੋ ਕਾਂਟੇ ਦਾ ਤਾਂ ਪਤਾ ਹੀ ਹੈ ਸਾਰਿਆਂ ਨੂੰ ਨਾ ਜੀ, ਲਿਵਿੰਗ ਲੈਜੈਂਡ ਘੋੜਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਮਾਰਕੀਟ ਨੂੰ ਬਹੁਤ ਚੰਗੇ ਬੱਚੇ ਉਸ ਘੋੜੇ ਨੇ ਦਿੱਤੇ ਆ ਜੀ।
ਹਾਂਜੀ ਹਾਂਜੀ।
ਤੇ ਮਾਂ ਵਾਲੇ ਪਾਸੋਂ ਕੀ ਪੱਖ ਹੈ ਜੀ, ਮਾਂ ਕਿਹੜੇ ਘੋੜੇ ਦੀ ਹੈ ਜੀ?
ਮਾਂ ਵੀਰ ਜੀ ਇੱਕ ਸਾਰੰਗ ਘੋੜਾ ਹੋਇਆ ਜੀ।
ਜੀ
ਇਹਦੀ ਮਾਂ ਉਹਦੀ ਬੱਚੀ ਆ, ਵੀਰ ਠਾਣਾ ਸਿੰਘ ਕੋਲ ਆਨੰਦਗੜ੍ਹ ਪਿੰਡ ਆ ਜੀ, ਬਠਿੰਡੇ ਦੇ ਲਾਗੇ ਡੱਬ ਵਾਲੀ ਸਾਈਡ ਤੇ।
ਜੀ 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 ਜੀ।
ਅਹ ਆਨੰਦਗੜ੍ਹ ਪਿੰਡ ਇਹਦੀ ਮਾਂ ਛਿਆਹਠ ਇੰਚ ਦੀ ਘੋੜੀ ਆ ਜੀ।
ਬਹੁਤ ਵੱਡੀ ਘੋੜੀ ਹੈ ਜੀ।
ਠਾਣਾ ਸਿੰਘ ਵੀਰ ਜਵਾਹਰ ਹੋਣੀ ਵੀਰ ਜੀ ਆਪਣੇ ਆਪਣੇ ਪਿਆਰ ਵਾਲੇ ਜੀ ਆ, ਤੇ ਉਹਨਾਂ ਦੇ ਕੋਲ ਖੜੀ ਆ ਜੀ।
ਹਾਂਜੀ ਹਾਂਜੀ ਜੀ। ਠੀਕ ਹੈ ਜੀ, ਠੀਕ ਹੈ ਜੀ।
ਇਹ ਉਹਦਾ ਬੱਚਾ ਜੀ।
ਇਹ ਬਰੀਡ ਕਿੱਥੇ ਹੋਇਆ ਜੀ ਬੱਚਾ?
ਤੇ ਇਹ ਬਰੀਡ ਉਹਨਾਂ ਕੋਲ ਆ, ਠਾਣੇ ਭਾਜੀ ਉਹਨਾਂ ਕੋਲ ਆ।
ਅੱਛਾ, ਬਾਪ ਸਾਈਂ ਸਟੱਡ ਫਾਰਮ ਤੇ ਬਰੀਡ ਹੋਇਆ ਜੀ ਇਹ।
ਹਾਂਜੀ ਹਾਂਜੀ, ਸਾਈਂ ਸਟੱਡ ਫਾਰਮ ਠਾਣੇ ਭਾਜੀ ਉਹਨਾਂ ਦੇ ਕੋਲ ਹੋਇਆ।
ਠੀਕ ਹੈ ਜੀ। ਹੂੰ।
ਤੇ ਪਿਓ ਇਹਦਾ ਤਾਂ ਤੁਸੀਂ ਦੱਸ ਹੀ ਦਿੱਤਾ ਜੀ, ਕਾਲਾ ਕਾਂਟਾ, ਉਹਨੂੰ ਤੇ ਪਤਾ ਕੋਈ ਵੀ ਘੋੜਾ ਪ੍ਰੇਮੀ ਤੇ ਬੱਚਾ ਬੱਚਾ ਜਾਣਦੇ ਆ ਜੀ, ਵਰਲਡ ਲੈਵਲ ਫੇਮਸ ਘੋੜਾ ਵਾ ਜੀ।
ਹਾਂਜੀ ਹਾਂਜੀ,
ਇਹ ਉਹਦਾ ਬੱਚਾ ਜੀ।
ਬਿਲਕੁਲ। ਠੀਕ ਹੈ ਜੀ। ਤੇ ਕਿੰਨਾ ਕੁ ਸਮਾਂ ਪਹਿਲਾਂ ਜੀ ਵਛੇਰਾ ਆਪਣੇ ਕੋਲੇ ਇਹ?
ਇਹ ਵੀਰ ਜੀ ਵੀਰ ਜੀ ਉਹਨਾਂ ਨੂੰ ਗਿਫਟ ਕੀਤਾ ਸਾਲ ਕੁ ਪਹਿਲਾਂ ਜੀ।
ਅੱਛਾ ਜੀ,
ਹਾਂਜੀ, ਇਸ ਸਾਲ ਚ ਹੀ ਆਇਆ ਤੇ ਉਦੋਂ ਦਾ ਹੀ ਆਪਾਂ ਇਹਦੇ ਕਰਮਾਂ ਵਾਲੇ ਦੇ ਨਾਲ ਨਾਲ ਫਿਰਨ ਡਏ ਆ।
ਠੀਕ ਹੈ ਜੀ। ਅੱਛਾ ਜੀ।
ਹਾਂਜੀ
ਘੋੜੀਆਂ ਦੀ ਗੱਲਬਾਤ ਵੀ ਚਲੋ ਚੱਲਦੀ ਰਹਿਣੀ ਆ, ਤੇ ਇੱਕ ਗੱਲ ਹੁੰਦੀ ਆ ਮੁੱਢ ਦੀ ਵੀ, ਮੁੱਢ ਕਿੱਥੋਂ ਬੰਨੇਗਾ ਘੋੜੀਆਂ ਦਾ?
ਹਾਂਜੀ ਹਾਂਜੀ।
ਕਿੰਨਾ ਕੁ ਪੁਰਾਣਾ ਸ਼ੌਂਕ ਹੈ ਜੀ ਘੋੜੀਆਂ ਦਾ ਆਪਾਂ ਨੂੰ?
ਮੁੱਢ ਸ਼ੌਂਕ ਜੀ ਇਦਾਂ ਹੀ, ਪਹਿਲਾਂ ਸਾਡੇ ਪੜਦਾਦਾ ਜੀ, ਕਿਉਂਕਿ ਆਪਾਂ ਇਸੇ ਹੀ ਪਿੰਡ ਦੇ ਜੰਮਪਲ ਆ, ਭੈਣੀ ਲੁਧਣਾ ਪਿੰਡ ਜੀ ਮਜੀਠੇ ਲਾਗੇ, ਇੱਥੇ ਜੱਦੀ ਪਿੰਡ ਆ ਜੀ।
ਜੀ ਜੀ। ਜੱਦੀ ਪਿੰਡ ਹੈ ਜੀ ਤੁਹਾਡਾ? ਜੀ
ਤੇ ਸਰਦਾਰ ਵਧਾਵਾ ਸਿੰਘ ਜੀ ਸਾਡੇ ਪੜਦਾਦਾ ਜੀ, ਸਰਦਾਰ ਸ਼ਿੰਗਾਰਾ ਸਿੰਘ ਜੀ, ਉਹਨਾਂ ਦੇ ਕੋਲ ਘੋੜੀਆਂ ਹੁੰਦੀਆਂ ਸੀ।
ਜੀ।
ਫਿਰ ਪਿਤਾ ਜੀ ਨੇ ਆਰਮੀ ਦੀ ਨੌਕਰੀ ਕੀਤੀ, ਪਿਤਾ ਜੀ ਨੂੰ ਕੋਈ ਐਡਾ ਸ਼ੌਂਕ ਨਹੀਂ ਸੀ।
ਅੱਛਾ ਜੀ। ਜੀ।
ਇਹ ਪਿਤਾ ਜੀ ਦੇ ਦੋਸਤ ਆ ਭਾ ਮੁੱਖਾ, ਸਾਡੇ ਪਿੰਡੋਂ ਹੀ ਆ ਲਾਗੇ ਬੈਠੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਇਹਨਾਂ ਦੇ ਕਰਮਾਂ ਵਾਲੇ ਮੁਖਾਰਬਿੰਦ ਚੋਂ ਇੱਕ ਬਚਨ ਕੱਢਿਆ ਇਹਨਾਂ, ਮੈਂ ਡੈਡੀ ਉਹਨਾਂ ਦੇ ਲਾਗੇ ਬੈਠਾ ਹਾਂ।
ਹਾਂਜੀ
ਇਹਨਾਂ ਕਿਹਾ ਵੀ, ਕਹਿੰਦੇ ਵੀ ਚਲੋ ਮੱਝਾਂ ਤਾਂ ਰੱਖੀਆਂ ਹੀ ਤੁਸੀਂ, ਤੇ ਤੁਸੀਂ ਕਦੇ ਤੁਹਾਡੇ ਵੱਡਿਆਂ ਕੋਲ ਘੋੜੀਆਂ ਹੁੰਦੀਆਂ ਸੀ ਤੇ ਤੁਸੀਂ ਘੋੜੀ ਰੱਖੋ।
ਹਾਂਜੀ। ਅੱਛਾ ਜੀ।
ਹਾਂ।
ਅੱਛਾ ਜੀ।
ਤੇ ਡੈਡੀ ਸਾਡੇ ਮੈਨੂੰ ਕਹਿਣ ਲੱਗੇ, ਕਹਿੰਦੇ ਇੰਦਰਦੀਪ ਸਿੰਘ ਯਾਰ ਇੱਕ ਘੋੜੀ ਲਿਆਈਏ, ਮੈਨੂੰ ਵੀ ਸ਼ੌਂਕ ਆ। ਤੇ ਨਿੱਕੇ ਹੁੰਦੇ ਹੀ ਚਲੋ ਆਪਾਂ ਆਰਮੀ ਦੀ ਨੌਕਰੀ ਕੀਤੀ ਵੀ ਸਾਡੇ ਕੋਲ ਮੌਕਾ ਨਹੀਂ ਮਿਲਿਆ, ਤੁਹਾਨੂੰ ਪਤਾ ਆਰਮੀ ਦਾ ਇਦਾਂ ਦਾ ਹੁੰਦਾ ਵੀ ਛੁੱਟੀ ਘੱਟ ਮਿਲਦੀ ਆ।
ਹਾਂਜੀ।
ਤੇ ਭਾ ਨੇ ਗੱਲ ਕੀਤੀ ਤੇ ਡੈਡੀ ਹੁਣੀ ਆਂਦੇ ਵੀ ਘੋੜੀ ਇੱਕ ਲਾਇਆ।
ਜੀ।
ਤੇ ਮੈਂ ਇਹਦੇ ਮੂਡ ਬਣਾਉਂਦਾ ਹੀ ਫਿਰਦਾ, ਯਾਰਾਂ ਮਿੱਤਰਾਂ ਨੂੰ ਕਹਿਣ ਡਿਆ, ਕਿਉਂਕਿ ਮੈਨੂੰ ਨਹੀਂ ਸੀ ਜ਼ਿਆਦਾਤਰ ਲਾਈਨਾਂ ਦਾ ਨਹੀਂ ਸੀ ਪਤਾ।
ਹਾਂਜੀ।
ਤੇ ਮੈਂ ਜੇ ਪਤਾ ਪਤਾ ਕਰ ਨਹੀਂ ਡਿਆ ਤੇ ਡੈਡੀ ਹੁਣੀ ਕਹਿੰਦੇ ਵੀ ਇਦਾਂ ਵੀ ਜੇ ਲਿਆਉਣੀ ਆ ਤੇ ਦੋ ਲੈਵੀਂ, ਇੱਕ ਦਾ ਜੀ ਨਹੀਂ ਲੱਗਦਾ।
ਜੀ। ਠੀਕ ਹੈ ਜੀ।
ਤੇ ਫਿਰ ਆਪਾਂ ਨੁਕਰਿਆ ਇੱਕ ਵਛੇਰਾ ਲਿਆਂਦਾ ਤੇ ਉਹਦਾ ਨਾਲ ਬਖਸ਼ਿਆ, ਤੇ ਇੱਕ ਨੁਕਰੀ ਵਛੇਰੀ ਲਿਆਂਦੀ, ਉਹਦਾ ਨਾਂ ਸ਼ਹਿਜ਼ਾਦੀ ਆ।
ਜੀ। ਜੀ। ਜੀ।
ਤੇ ਉਹਦੇ ਤੋਂ ਸ਼ੁਰੂਆਤ ਹੋਈ ਤੇ ਫਿਰ ਇਹ ਕਰਮਾਂ ਵਾਲਾ ਇਹ ਆ ਗਿਆ।
ਜੀ।
ਮਤਲਬ ਆਪਾਂ ਨੂੰ ਸਾਲ ਡੇਢ ਸਾਲ ਹੋਇਆ ਵਾ।
ਅੱਛਾ ਜੀ।
ਤੇ ਮਹਾਰਾਜ ਆਉਣ ਵਾਲਾ ਸਮਾਂ ਵਧੀਆ ਲਿਆਵੇ।
ਮੈਂ ਫਾਰਮ ਦੇਖਿਆ ਜੀ, ਫਾਰਮ ਕੀ ਘੋੜਿਆਂ ਵਾਸਤੇ ਮਹਿਲ ਹੀ ਪਾ ਰਹੇ ਹੋ ਤੁਸੀਂ ਜੀ।
ਵਾਹਿਗੁਰੂ ਕਰੇ ਜੀ, ਵਾਹਿਗੁਰੂ।
ਤੇ ਹਰ ਇੱਕ ਘੋੜਾ ਪ੍ਰੇਮੀ ਦਾ ਸੁਪਨਾ ਹੁੰਦਾ ਵੀ ਮੇਰੇ ਘੋੜੇ ਚੰਗੇ ਕਮਰਿਆਂ 'ਚ ਖੜੇ ਹੋਣ, ਚੰਗਾ ਮੇਰਾ ਫਾਰਮ ਹੋਵੇ ਜੀ।
ਹਾਂਜੀ ਬਿਲਕੁਲ ਹੁੰਦਾ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਚੰਗੇ ਭਾਗਾਂ ਵਾਲੇ ਜਿਹੜੇ ਮਹਾਰਾਜ ਤੁਹਾਡਾ ਬਹੁਤ ਜਲਦੀ ਸੁਪਨਾ ਪੂਰਾ ਕਰ ਰਹੇ ਨੇ।
ਵਾਹਿਗੁਰੂ ਕਰੇ ਜੀ। ਮੇਰੇ ਤੋਂ ਛੋਟਾ ਫਰਾਂਸ ਚ ਆ ਜੀ, ਸਿਸਟਰ ਵੀ ਮੇਰੇ ਫਰਾਂਸ ਚ ਆ, ਤੇ ਛੋਟਾ ਭਰਾ ਰਮਿੰਦਰ ਟਿੰਕਾ, ਉਹਨੂੰ ਬੜਾ ਸ਼ੌਂਕ ਆ।
ਅੱਛਾ ਜੀ। ਅੱਛਾ ਜੀ। ਜੀ। ਜੀ।
ਭਤੀਜਾ ਉੱਥੇ ਨਵਾਬ ਸਾਡਾ, ਤੇ ਇੱਕ ਭਾਣਜਾ ਉੱਥੇ ਆਪਣਾ ਅਮਨਜੋਤ ਆ ਉਹਦਾ ਨਾਂ, ਭਾਣਜੀ ਆ ਜੋਤੂ, ਤੇ ਆਪਣੀ ਬੇਟੀ ਗੁਰਸੀਰਤ ਆ, ਛੋਟੀ ਬੇਟੀ ਸਾਂਝ ਦੇ ਨਾਂ ਤੇ ਫਾਰਮ ਦਾ ਨਾਂ ਰੱਖਿਆ, ਗੁੜੀਆ ਦੇ ਨਾਂ ਤੇ ਰੱਖਿਆ।
ਹਾਂਜੀ। ਜੀ। ਜੀ। ਅੱਛਾ, ਗੁੜੀਆ ਦੇ ਨਾਂ ਤੇ ਸਾਂਝ ਫਾਰਮ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਂਝ ਸਟੱਡ ਫਾਰਮ। ਹਾਂਜੀ।
ਠੀਕ ਹੈ
ਤੇ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਮਹਾਰਾਜ ਕਿਰਪਾ ਕਰੇ ਵੀ ਚਲਾ ਰਹੇ ਆ ਜੀ।
ਜੀ। ਬਿਲਕੁਲ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਲ ਡੇਢ ਸਾਲ ਹੋਇਆ ਜੀ, ਤੇ ਜਿਹੜੀ ਚੀਜ਼ ਤੁਸੀਂ ਘਰੇ ਰੱਖੀ ਬੈਠੇ ਹੋ ਕਾਂਟੇ ਦਾ ਬੱਚਾ ਜੀ, ਇਹ ਤਾਂ ਮਤਲਬ ਇਹ ਲਾ ਲਓ ਜਿਹੜਾ ਨੂੰ ਵੀਹ ਵੀਹ ਤੀਹ ਤੀਹ ਸਾਲ ਹੋ ਗਏ ਲੱਗਿਆ ਨੂੰ, ਕਈ ਵਾਰ ਉਹਨਾਂ ਨੂੰ ਵੀ ਭਾਲ 'ਚ ਨਹੀਂ ਮਿਲਦਾ ਜੀ।
ਹਾਂਜੀ। ਸਵਾਲ ਹਾਂਜੀ ਹਾਂਜੀ।
ਤੁਹਾਡੀ ਭਾਲ ਕਿਵੇਂ ਫਿਰ ਮਤਲਬ ਵੀ ਇਹਦੇ ਤੱਕ ਮੁੱਕੀ ਆ ਕੇ ਜੀ?
ਇਹ ਕਿ ਗੁਰਬਾਣੀ ਦਾ ਸ਼ਬਦ ਆ ਜੀ, ਸਭਨੀ ਸਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ।
ਜੀ।
ਕੋਈ ਨਹੀਂ ਚਾਹੁੰਦਾ ਮੇਰੇ ਘਰ ਮਾੜੀ ਚੀਜ਼ ਹੋਵੇ, ਹਰ ਕੋਈ ਚਾਹੁੰਦਾ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ ਇਹ ਮਹਾਰਾਜ ਦੀ ਕਿਰਪਾ ਜੀ।
ਹੂੰ। ਦੇਵੇ। ਹਾਂਜੀ। ਜੀ।
ਸਾਡੇ ਲਾਗੇ ਬਾਬਾ ਜੀ ਦੀ ਜਗ੍ਹਾ ਧੰਨ ਧੰਨ ਬਾਬਾ ਲੱਦਾ ਸਿੰਘ ਜੀ, ਬੜੀ ਮਾਲਕ ਕਰਨੀ ਵਾਲੇ ਸੰਤ ਹੋਏ ਆ, ਤੇ ਉਹਨਾਂ ਦੀ ਕਿਰਪਾ, ਉਹਨਾਂ ਦੇ ਅਰਦਾਸ ਬੇਨਤੀ ਕਰਕੇ ਤੇ ਮੈਂ ਇਹੋ ਅਰਦਾਸ ਕੀਤੀ ਵੀ ਮਾਲਕਾ ਜੇ ਜੀ ਦੇਣਾ ਵਾ ਤੇ ਕੋਈ ਚੰਗਾ ਜੀ ਆਵੇ।
ਜੀ। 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 ਠੀਕ ਹੈ ਜੀ।
ਤੇ ਇਹ ਹੁਣ ਕਰਮਾਂ ਵਾਲਾ ਪਰਿਵਾਰ ਦੇ ਜੀਆਂ ਵਾਂਗੂ ਹੀ ਆ।
ਬਿਲਕੁਲ ਜੀ।
ਤੇ ਯਾਰਾਂ ਮਿੱਤਰਾਂ ਕੋਈ ਪਤਾ ਲੱਗਾ, ਸਾਨੂੰ ਤਾਂ ਬਹੁਤਾ ਪਤਾ ਵੀ ਨਹੀਂ ਹੁੰਦਾ ਵੀ ਕਾਲਾ ਕਾਂਟਾ ਕੀ ਆ, ਦਿਲਬਾਗ ਰਣੀਆਂ ਕੀ ਆ।
ਜੀ। ਹਾਂਜੀ। ਜੀ।
ਹੁਣ ਨਾਲ ਨਾਲ ਇਹਨਾਂ ਦੇ ਸਟੱਡੀ ਕਰਨ ਡਏ ਆ ਤੇ ਨੁਕਰਾ ਲੈਣ ਕਿਹੜੀ ਆ, ਮਾਰਵਾੜੀ ਕਿਹੜੇ ਆ।
ਹਾਂਜੀ। ਜੀ।
ਤੇ ਹੁਣ ਥੋੜਾ ਮੈਂ ਤੁਹਾਨੂੰ ਇਹ ਦੱਸਣਾ ਵੀ ਸਾਡੇ ਮਾਝੇ 'ਚ ਕਾਫੀ ਰੁਝਾਨ ਆ।
ਬਹੁਤ ਰੁਝਾਨ ਹੈ।
ਹਾਂਜੀ, ਕਾਫੀ ਮਾਝੇ 'ਚ ਫਾਰਮ ਬਣ ਰਹੇ ਆ।
ਹਾਂਜੀ।
ਤੇ ਆਪਣੇ ਵੀਰ ਸਾਰੇ ਹੀ ਜਿੱਦਾਂ ਹੁਣ ਬੱਚੇ ਬਾਹਰ ਚਲ ਗਏ ਆ, ਬੱਚਿਆਂ ਨੂੰ ਸ਼ੌਂਕ ਆ, ਦੇਸ਼ਾਂ ਵਿਦੇਸ਼ਾਂ 'ਚ ਵੀਡੀਓ ਵੇਂਹਦੇ ਆ।
ਹੂੰ।
ਸਾਨੂੰ ਵੀ ਆ ਜ਼ਿਆਦਾ ਸੋਸ਼ਲ ਮੀਡੀਆ ਕਰਕੇ ਪਤਾ ਲੱਗਾ, ਤੁਹਾਡੀਆਂ ਵੀਡੀਓ ਵੇਖੇ ਦੀਆਂ, ਮਹਾਰਾਜ ਨੇ ਤੁਹਾਨੂੰ ਨਾਮ ਬੜਾ ਬਖਸ਼ਿਆ ਵਾ, ਹਨਾ ਜੀ।
ਵਾਹਿਗੁਰੂ ਦੀ ਕਿਰਪਾ ਜੀ। ਹਾਂਜੀ।
ਤੇ ਤਾਂ ਕਰਕੇ ਫਿਰ ਆਪਾਂ ਵੀ ਨਾਲ ਨਾਲ।
ਬਿਲਕੁਲ।
ਨਹੀਂ, ਚੰਗੀ ਗੱਲ ਆ। ਦੇਖੋ, ਜਿਵੇਂ ਤੁਹਾਡੇ ਫਾਦਰ ਸਾਹਿਬ ਨੇ ਕਿਹਾ ਸੀ ਮੈਨੂੰ ਸਮਾਂ ਨਹੀਂ ਲੱਗਿਆ, ਪਰ ਦਿਲ 'ਚ ਸ਼ੌਂਕ ਕਿਤੇ ਨਾ ਕਿਤੇ, ਜਿਵੇਂ ਤੁਹਾਡੇ ਪੜਦਾਦਾ ਜੀ ਨੂੰ ਸ਼ੌਂਕ ਸੀ, ਉਹ ਖੂਨ 'ਚ ਕਿਤੇ ਨਾ ਕਿਤੇ ਚੀਜ਼ ਰਹਿੰਦੀ ਹੈ ਜੀ।
ਹਾਂ, ਸਮਾਂ ਨਹੀਂ, ਉਹਨਾਂ ਦੇ ਸ਼ੌਂਕ ਹੈਗਾ ਇਹ। ਬਿਲਕੁਲ ਜੀ, ਬਿਲਕੁਲ। ਜੀਨ ਦੇ ਵਿੱਚ ਕਿਤੇ ਨਾ ਕਿਤੇ ਉਹ ਸ਼ੌਂਕ ਜਿਹੜਾ ਨਾ ਜੀ, ਉਹ ਉਬਾਲੇ ਖਾਂਦਾ ਰਹਿੰਦਾ ਜੀ।
ਹਾਂ, ਰਹਿੰਦਾ ਜੀ।
ਹਾਂਜੀ।
ਫਿਰ ਕਿੰਨੇ ਟਾਈਮ ਬਾਅਦ ਘੋੜੀ ਨੇ ਫੇਰਾ ਪਾਇਆ ਘਰੇ ਘਰੇ ਜੀ ਦੁਬਾਰਾ?
ਮੈਂ ਨਾ ਵੀ ਸੱਠ ਸਾਲ ਬਾਅਦ ਫੇਰਾ ਪਾਇਆ ਜੀ।
ਅੱਛਾ ਜੀ, ਸੱਠ ਸਾਲ ਬਾਅਦ ਫੇਰ ਮੁੜ ਕੇ ਘੋੜੀ ਆ ਗਈ।
ਹਾਂਜੀ, ਸੱਠਾਂ ਸਾਲਾਂ ਬਾਅਦ ਇੱਕ ਕਰਮਾਂ ਵਾਲੀਆਂ ਆਪਣੀ ਜਗ੍ਹਾ ਤੇ ਆ ਗਈਆਂ ਫੇਰ, ਤੇ ਵਾਹਿਗੁਰੂ ਕਿਰਪਾ ਕਰੇ ਇਹਨਾਂ ਦੀ ਜਗ੍ਹਾ ਬਣਾ ਰੱਖੇ ਵਾਹਿਗੁਰੂ।
ਠੀਕ ਹੈ ਜੀ, ਬਿਲਕੁਲ ਜੀ। ਤੇ ਬਾਈ ਜੀ, ਜਿਵੇਂ ਤੁਸੀਂ ਦੱਸਿਆ ਸੀ ਵੀ ਸੱਠ ਸਾਲ ਬਾਅਦ ਘੋੜੀ ਨੇ ਮੋੜਾ ਪਾਇਆ ਹਨਾ, ਆਪਣੇ ਬਚਪਨ ਦੀਆਂ ਯਾਦਾਂ ਵੀ ਹੁੰਦੀਆਂ ਨੇ ਵੀ ਯਾਰ ਘੋੜੀ ਹੋਵੇ, ਪਰ ਕਈ ਵਾਰ ਆਪਾਂ ਨੂੰ ਘਰੋਂ ਵੀ ਡ- ਤਾੜ ਦਿੰਦੇ ਆ, ਡਾਂਟ ਦਿੰਦੇ ਆ ਵੀ ਤੁਸੀਂ ਕੀ ਕਰਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਕੋਈ ਇਹੋ ਜਿਹਾ ਬਚਪਨ ਵੇਲੇ ਹੈ ਸੀ ਸ਼ੌਂਕ ਤੁਹਾਨੂੰ ਕੋਈ ਮਨ 'ਚ?
ਬਚਪਨ ਵੇਲੇ ਮੈਂ ਤੁਹਾਨੂੰ ਦੱਸਦਾ ਜੀ, ਛੋਟੇ ਹੁੰਦੇ ਆ ਤੇ ਜਦੋਂ ਵੀ ਸੀ ਆਰ ਲਿਆਉਣੇ ਨਾ ਜੀ, ਵੀ ਸੀ ਆਰ ਸਾਡੇ ਅਹ, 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 ਹੈਗੇ ਨੇ ਚਾਚਾ ਜੀ ਲੱਗਦੇ ਸੀ ਛੋਟੇ ਹੁੰਦੇ ਆ, ਉਹ ਫਰਾਂਸ ਦੇ ਵਿੱਚ ਰਹਿੰਦੇ ਆ, ਸਰਦਾਰ ਗੁਰਦੇਵ ਸਿੰਘ ਜੀ।
ਹੂੰ। ਹਾਂਜੀ ਜੀ।
ਅਸੀਂ ਅ, ਸਾਡੇ ਹੁੰਦੇ ਸੀ, ਅ, ਬਾਪੂ ਸਰਦਾਰ ਸੰਤੋਖ ਸਿੰਘ, ਤਾਈ ਵੀਰੋ ਜੀ, ਉਹਨਾਂ ਨੇ ਵੀ ਸੀ ਆਰ ਲਿਆਉਣਾ ਤੇ ਪੁੱਤ ਜੱਟਾਂ ਦੇ, ਮੈਂ ਜ਼ਿੰਦਗੀ ਦੀ ਪਹਿਲੀ ਫਿਲਮ ਹੀ ਪੁੱਤ ਜੱਟਾਂ ਦੇ ਫਿਲਮ ਵੇਖੀ ਆ।
ਅੱਛਾ ਜੀ।
ਤੇ ਪੁੱਤ ਜੱਟਾਂ ਦੇ ਫਿਲਮ ਤੋਂ ਜਦੋਂ ਅਹ, ਆਪਣੇ ਉਤਰਦਾ ਨਾ ਜੰਗੀਰਾ ਅਹ, ਲੈ ਕੇ ਸਟਿੱਕ ਆ, ਮੈਂ ਸਟਿੱਕ ਵੀ ਉਹਦੇ ਕਰਕੇ ਲਿਆਂਦੀ।
ਅੱਛਾ ਜੀ।
ਉਹ ਜਦੋਂ ਉਤਰਦਾ ਨਾ ਉੱਤੋਂ ਇਹਦੇ ਗੁੜਕੂ ਗੁੜਕੂ ਕਬੂਤਰ ਕਰਦੇ ਆ, ਤੇ ਉਹ ਤਿੱਲੇ ਵਾਲੀ ਜੁੱਤੀ ਨਾਲ ਹਨਾ, ਨੋਕ ਵਾਲੀ ਜੁੱਤੀ ਨਾਲ ਐਦਾਂ ਕਰਕੇ ਅਹ, ਕਬੂਤਰ, ਹਾਂ ਨੋਕ ਵਾਲੇ ਨਿਰਵੈਰ ਵੀਰ ਨੇ ਪਾਈ ਆ, ਜ਼ਰੂਰ ਵਿਖਾ ਦਿਓ।
ਉਹ ਟੋ ਹਾਂ, ਟੋਕਰਾ ਚੱਕਦਾ ਪਰਾਂ।
ਇਹ ਜਗੀਰੇ ਵਾਲੀ ਜੁੱਤੀ ਆ, ਉਹਦੇ ਨਾਲ ਜਦੋਂ ਉਹ ਕ- ਕ- ਕਬੂਤਰਾਂ ਦਾ ਡਾਲਾ ਚੁੱਕਦਾ ਤੇ ਗੁੜਕੂ ਗੁੜਕੂ ਕਬੂਤਰ ਕਰਦੇ ਤੇ ਅੱਗੇ ਘੋੜੀਆਂ ਆਪ- ਆਪਣੇ ਚੌਰ ਕਰਨ ਡੀਆਂ ਪੂਛਾਂ ਨਾਲ।
ਠੀਕ ਹੈ ਜੀ। ਹਾਂ ਜੀ, ਹਾਂਜੀ।
ਤੇ ਉਹ ਮੇਰੇ ਨਾ ਉਹ ਛੋਟੇ ਹੁੰਦੇ ਹੀ ਦਿਮਾਗ 'ਚ ਆ ਗਈ ਵੀ ਉਹ ਸੀਨ ਜ਼ਰੂਰ ਵੇਖਣਾ ਫਿਲਮ ਦਾ, ਤੇ ਬੜੀ ਵਾਰ
ਫਾਰਮ ਬਾਈ ਜੀ, ਫਾਰਮ ਤਿਆਰ ਹੋ ਜਾਣ ਦੋ, ਉਹ ਸੀਨ ਆਪਾਂ ਕਰਾਂਗੇ ਜ਼ਰੂਰ।
ਉਹ ਸੀਨ ਕਰਾਂਗੇ ਜ਼ਰੂਰ। ਉਦਾਂ ਹੀ ਪੌੜੀਆਂ ਉਤਰ ਕੇ ਉਦਾਂ ਹੀ ਗੁੜਕੂ ਗੁੜਕੂ ਕਬੂਤਰ ਕਰਨ। ਉਹ ਨਾ ਮੈਂ ਬੜੀ ਵਾਰ ਘਰ ਗਿਆ ਵੀ ਮਾਤਾ ਜੀ ਹੁਣਾਂ ਨੂੰ ਵੀ ਮਾਤਾ ਜੀ ਕਿਤੇ ਇੱਕ ਕੋ- ਉਹ ਕਹਿੰਦੇ ਪਹਿਲਾਂ ਪੜ੍ਹਾਈ ਕਰ ਲਾ।
ਹਾਂ। ਹੂੰ।
ਚਲੋ ਜਿੰਨੀ ਕੁ ਮਾਲਕ ਨੇ ਕਰਮਾਂ 'ਚ ਲਿਖੀ ਸੀ ਉਹ ਪੜ੍ਹਾਈ ਕਰ ਲਈ, ਤੇ ਹੁਣ ਵਾਹਿਗੁਰੂ ਨੇ ਇੱਥੋਂ ਤੱਕ ਪਹੁੰਚਾਤਾ।
ਹਾਂਜੀ ਜੀ ਜੀ।
ਪਰ ਉਹ ਨਾ ਉਹ ਉਹ ਸੁਪਨੇ ਵੀ ਮੈਨੂੰ ਕਦੀ ਕਦੀ ਉਹੀ ਆਉਣੇ, ਉਹ ਪੁੱਤ ਜੱਟਾਂ ਦੇ ਫਿਲਮ ਵਾਲੇ। ਤੇ ਉਹ ਮਾਲਕ ਨੇ ਨਾ, ਉਹ ਮੈਂ ਜਦੋਂ ਵੇਖਣਾ ਨਾ, ਮੇਰੇ ਦਿਮਾਗ 'ਚ ਉਹੀ ਆਈ ਜਾਂਦਾ ਵੀ ਉਹ ਜਿੰਨੇ ਉਹ ਉਹ- ਉਹਦੇ ਨਹੀਂ ਧੋਖੇ ਨਾਲ ਮਾਰੀ ਗੋਲੀ ਉੱਤੋਂ ਉਹ ਅਹ, ਸਤਰੂ ਗਾਂਧੀ ਉਹੀ ਗੱਲ ਕਰਨ ਡਿਆ।
ਠੀਕ ਹੈ ਜੀ। ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ, ਠੀਕ।
ਘੋੜੀਆਂ ਬੜੀਆਂ ਸੋਹਣੀਆਂ ਉਹਦੇ ਕੋਲ। ਹਾਂਜੀ ਹਾਂਜੀ। ਉਦੋਂ ਦਾ ਸ਼ੌਂਕ ਜਿਹੜਾ ਨਹੀਂ, ਵੇਖੋ ਜੀ ਕੋਈ ਉਹ ਫਿਲਮਾਂ ਬੜਾ ਕੁਝ ਸਿਖਾਉਂਦੀਆਂ, ਚੰਗੇ ਬ- ਚੰਗਾ ਕੋਈ ਸਿੱਖਣਾ ਹੋਏ ਚੰਗਾ ਸਿੱਖ ਲੇ, ਨਹੀਂ ਮਾੜਾ ਸਿੱਖਣਾ ਤੇ ਮਾੜਾ ਤੇ ਹਨਾ ਜੀ।
ਬਿਲਕੁਲ, ਚੰਗਾ ਸਿੱਖਣਾ। ਸੰਸਾਰ 'ਚ ਬਹੁਤ ਕੁਝ ਵਿਚਰਦਾ ਜੀ, ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਚੰਗੀ ਚੀਜ਼।
ਹਾਂਜੀ ਹਾਂਜੀ ਹਾਂਜੀ। ਵੀ ਆਪਾਂ ਆਪਣੇ ਦਿਮਾਗ 'ਚ ਕੀ ਫਿੱਟ ਕਰਨਾ।
ਹਾਂ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਆਪਾਂ ਘੋੜੀਆਂ ਰੱਖੀਆਂ ਨੇ, ਡਾਕਟਰ ਦੀ ਸਹੂਲਤ ਹੈਗੀ ਆਪਣੇ?
ਹਾਂਜੀ। ਆਪਣੇ ਵੀਰ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਵੀਰਾਂ ਦਾ, ਪਹਿਲੇ ਹੀ ਫੋਨ ਤੇ ਆਉਂਦੇ ਆ ਔਰ ਪਹਿਲੀ ਰਿੰਗ ਚੁੱਕਦੇ ਆ। ਸਰਦਾਰ ਸ਼ਮਸ਼ੇਰ ਸਿੰਘ ਜੀ ਪੱਲੇ ਮੇਘੇ ਵਾਲੇ, ਦਰਿਆਓਂ ਪਾਰ ਪਿੰਡ ਆ ਜੀ ਫਿਰੋਜ਼ਪੁਰ, ਤੇ ਉਹ ਇਹ ਉਹਨਾਂ ਦਾ ਵਾ ਦਰਮਦਾਰ ਸਾਰਾ, ਕੋਈ ਵੀ ਕੋਈ ਢਿੱਲ ਮੱਠ ਤਾਂ ਵੇਖੋ ਜੀ ਜਿਉਂਦੀ ਜਾਂਦੇ ਆ, ਆਪਣੇ ਵਾਂਗੂ ਹੀ ਹੁੰਦਾ ਜੀ।
ਜੀ ਜੀ ਜੀ
ਤੇ ਸਰਦਾਰ ਸ਼ਮਸ਼ੇਰ ਸਿੰਘ ਜੀ ਸਾਡੇ ਡਾਕਟਰ ਨੇ, ਤੇ ਉਹਨਾਂ ਦੇ ਸਲਾਹ ਦੇ ਨਾਲ ਹੀ ਜਿਹੜਾ ਦਵਾਈ ਬੂਟੀ ਆ ਤੇ ਆਂਡਾ ਵਗੈਰਾ ਜੋ ਵੀ ਚੈੱਕ ਕਰਦੇ ਘੋੜੀਆਂ ਦਾ ਸਾਰਾ ਕੁਝ,
ਜੀ।
ਜੀ।
ਉਹ ਉਹੀ ਕਰ ਰਹੇ ਨੇ। ਹਾਂਜੀ ਹਾਂਜੀ, ਉਹਨਾਂ ਦਾ ਵੀ ਮੈਂ ਨਾਂ ਲਿਆ।
ਠੀਕ ਹੈ ਬਾਈ,
ਸ਼ਮਸ਼ੇਰ ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਔਰ ਤੁਹਾਡੀ ਜਗ੍ਹਾ ਜਿਹੜੀ ਆ ਨਾ ਉਹ ਦਿਲ ਦੇ ਵਿੱਚ ਆ ਤੇ ਸਤਿਕਾਰ ਆ ਬਹੁਤ ਜ਼ਿਆਦਾ ਸ਼ਮਸ਼ੇਰ ਭਾਈ ਦਾ।
ਬਿਲਕੁਲ ਜੀ।
ਹਾਂਜੀ, ਉਹਨਾਂ ਦੇ ਕਰਕੇ ਵੀ ਆਪਾਂ ਨਾ ਮਾਲਕ ਮਿਹਰ ਭਰਿਆ ਹੱਥ ਰੱਖੇ ਤੇ ਘੋੜੇ ਵਧੀਆ ਵਾ। ਹਾਂਜੀ,
ਤੇ ਆਪਾਂ ਫਰਜ਼ੰਦ ਦੀ ਫੀਸ ਦੀ ਗੱਲ ਕਰੀਏ ਜੀ, ਫੀਸ ਕਿੰਨੀ ਰੱਖੀ ਹੈ ਜੀ?
ਫੀਸ ਵੀਰ ਜੀ ਇਹਦੀ ਇਕਵੰਜਾ ਹਜ਼ਾਰ ਰੁਪਇਆ ਫੀਸ ਆ ਜੀ।
ਜੀ।
ਤੇ ਬਾਕੀ ਕੋਈ ਫੀਸ ਮੈਂ ਨਾ ਨਹੀਂ ਰਖਾਉਂਦੀ, ਆਪਾਂ ਦੂਰ ਨੇੜੇ ਦਾ ਸੱਜਣ ਵੇਖ ਲੈਣਾ। ਜੇ ਕੋਈ ਵੀਰ ਦੂਰੋਂ ਆਉਂਦਾ ਵਾ ਤੇ ਇਹ ਨਹੀਂ ਵੀ ਮੱਥੇ ਤੇ ਅੱਖਾਂ ਰੱਖਣ ਵਾਲੀ ਗੱਲ ਆ, ਉਹਦਾ ਮਾਣ ਸਤਿਕਾਰ ਵੀ ਹੋਊਗਾ ਤੇ ਫੀਸ ਦਾ ਵੀ ਉਹਦਾ ਆਪਾਂ ਕੋਈ ਉਹਦਾ ਜਾਨ ਨਹੀਂ ਕੱਢਾਂਗੇ ਵੀ ਉਹ ਦਸ ਹਜ਼ਾਰ ਦਾ ਤੇਲ ਲਾ ਕੇ ਆਵੇ ਤਾਂ ਅਸੀਂ ਕਰੀਏ ਅਸੀਂ ਜੀ ਇਕਵੰਜਾ ਹੀ ਲੈਣਾ, ਉਹਦਾ ਧਿਆਨ ਰੱਖਿਆ ਜਾਊਗਾ।
ਜੀ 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 ਜੀ। ਠੀਕ ਹੈ ਜੀ। ਜੀ। ਹੂੰ
ਮੌਕੇ ਦੇ ਹਿਸਾਬ ਦੇ ਨਾਲ ਆਪਾਂ ਜਿਹੜਾ ਵਾ ਅਗਲੇ ਦੀ ਹੈਲਪ ਕਰਾਂਗੇ ਜੀ।
ਚੰਗੀ ਠੀਕ ਹੈ ਜੀ। ਬਾਕੀ ਮੈਂ ਦੇਖਿਆ ਫਾਰਮ ਬਹੁਤ ਚੰਗਾ ਪੈ ਰਿਹਾ, ਤੁਸੀਂ ਮਤਲਬ ਆਉਣ ਵਾਲੇ ਫਿਊਚਰ ਨੂੰ ਦੇਖ ਕੇ ਹਨਾ ਵੀ ਘੋੜੀਆਂ ਕਈ ਵਾਰ ਮਿਲਣ ਵਾਲੀਆਂ ਦੂਰੋਂ ਨੇੜੇ ਆਉਂਦੀਆਂ ਨੇ, ਹਰ ਇੱਕ ਬੰਦੇ ਨੂੰ ਹੁੰਦਾ ਵੀ ਸਾਡੀ ਦੋ ਚਾਰ ਦਿਨ ਘੋੜੀ ਤੁਹਾਨੂੰ ਠੱਲਣੀ ਪਊਗੀ, ਰੋਕਣੀ ਪਊਗੀ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਜੀ।
ਠੀਕ ਹੈ ਜੀ। ਫਿਰ ਹਾਂਜੀ ਹਾਂਜੀ
ਆਪਾਂ ਨਾ, ਮੈਂ ਤੁਹਾਡੀ ਗੱਲ ਟੋਕੀ ਗਈ, ਆਪਣੇ ਕੋਲ ਜਗ੍ਹਾ ਹੈਗੀ ਆ ਜੀ, ਆਪਣੇ ਕੋਲ ਘੋੜੀ ਦੇ ਰਹਿਣ ਲਈ ਵੀ ਜਗ੍ਹਾ ਹੈਗੀ ਆ ਤੇ ਬੰਦੇ ਦੇ ਰਹਿਣ ਲਈ ਵੀ ਜਗ੍ਹਾ ਹੈਗੀ, ਤੇ ਆਪਾਂ ਸਹੂਲਤ ਵੀ ਦੇਵਾਂਗੇ।
ਠੀਕ ਹੈ, ਹੁਣ ਵੀ ਪੂਰੇ ਪ੍ਰਬੰਧ ਹੈ ਜੀ।
ਹਾਂ, ਪ੍ਰਬੰਧ ਹੈਗਾ ਜੀ ਆਪਣੇ ਕੋਲ, ਵਾਸ਼ਰੂਮ, ਟਾਇਲਟ, ਰੈਸ਼, ਬੈੱਡ, ਸਾਰਾ ਕੁਝ ਹੈਗਾ।
ਠੀਕ ਹੈ ਜੀ। ਜੀ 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 ਠੀਕ ਹੈ,
ਜੇ ਕੋਈ ਵੀਰ ਦੂਰੋਂ ਆਉਂਦਾ ਵਾ ਤੇ ਉਹਨੂੰ ਇਹ ਨਹੀਂ ਹੋਊਗਾ ਕਿ ਉਹਨੂੰ ਵੀਹ ਕਿਲੋਮੀਟਰ ਦੂਰ ਜਾ ਕੇ ਰੂਮ ਲੱਭਣਾ ਪਵੇ, ਉਹਨੂੰ ਇੱਥੇ ਸਹੂਲਤ ਮਿਲੂਗੀ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ,
ਆਪਣੇ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੀ ਗੱਲ ਕਰੀਏ ਤਾਂ ਕੀ ਹੈ ਜੀ? ਸਟੱਡ ਫਾਰਮ ਆ ਗਿਆ ਆਪਣਾ ਸਿਰਫ।
Sanjh stud farm ਮਜੀਠੇ ਤੋਂ ਢਾਈ ਤੋਂ ਤਿੰਨ ਕਿਲੋਮੀਟਰ ਦੂਰ।
ਠੀਕ ਹੈ ਜੀ। ਜੀ।
ਜੇ ਆਪਾਂ ਗੂਗਲ ਤੇ ਸਰਚ ਕਰਨਾ ਤੇ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਕੱਥੂ ਨੰਗਲ, ਬਾਬਾ ਬੁੱਢਾ ਜੀ ਦਾ ਜਨਮ ਸਥਾਨ ਆ, ਇਹ ਆਪਣੇ ਤੋਂ ਸੱਤ ਕਿਲੋਮੀਟਰ ਦੂਰ ਹੈ, ਸੱਤ ਤੋਂ ਅੱਠ।
ਜੀ। ਜੀ।
ਤੇ ਬਾਕੀ ਇੱਕ ਮੁਹੰਮਦ ਰਫੀ ਸਾਹਿਬ ਦਾ ਜਨਮ ਸਥਾਨ ਆ, ਉਹ ਵੀ ਬੜੇ ਤਗੜੇ ਜਿਹੜੇ ਵੀ ਵਰਲਡ ਫੇਮਸ ਸਿੰਗਰ ਹੋਏ ਆ, ਉਹਨਾਂ ਦਾ ਕੋਟਲਾ ਸੁਲਤਾਨ ਸਿੰਘ ਆ।
ਜੀ। ਬਿਲਕੁਲ ਜੀ।
ਉਹਨਾਂ ਦਾ ਮੁਹੰਮਦ ਰਫੀ ਸਾਹਿਬ ਦਾ ਜਨਮ ਸਥਾਨ ਤੇ ਮੇਰਾ ਜਨਮ ਸਥਾਨ ਕਿਲੋਮੀਟਰ ਦਾ ਫਰਕ ਜੇ ਸਾਰਾ।
ਠੀਕ ਹੈ,
ਹਾਂਜੀ, ਜੇ ਨੈਟ ਤੇ ਵੀ ਸਰਚ ਮਾਰਦੇ ਆ ਤੇ ਆਪਾਂ ਬਿਲਕੁਲ ਮਜੀਠੇ ਦੇ ਲਾਗੇ ਢਾਈ ਤਿੰਨ ਕਿਲੋਮੀਟਰ ਦੂਰ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ
ਤੇ ਇਹ ਤਾਂ ਆਪਣਾ ਮੇਨ ਮੁੱਢ ਆ ਗਿਆ ਜੀ ਘੋੜਾ ਹਨਾ ਜੀ। ਇਸ ਤੋਂ ਬਾਅਦ ਵੀ ਜਿਹੜੇ ਬਾਕੀ ਜਾਨਵਰ ਨੇ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ।
ਹਾਂਜੀ
ਇੱਕ ਵਛੇਰਾ ਬਹੁਤ ਚੰਗਾ ਨੁਕਰਾ ਤਿਆਰ ਕਰੀ ਜਾਂਦੇ ਜੀ, ਉਹਦੀ ਕੀ ਡਿਟੇਲ ਹੈ ਜੀ?
ਹਾਂਜੀ, ਵਿਸ਼ੇਰਾ ਉਹ ਜੀ ਆਪਣੇ ਅੰਗਰੇਜ਼ ਵੀਰ ਨੇ, ਬਾਹਮਣੀ ਵਾਲਾ ਪਿੰਡ ਆ ਪੱਟੀ ਲਾਗੇ, ਉਹਨਾਂ ਕੋ ਬੱਚਾ ਵਾ ਤੂਫਾਨ ਸਮੁੰਦਰ ਦਾ, ਸਮੁੰਦਰ ਦਾ ਤੂਫਾਨ ਆ ਗਿਆ ਜੀ ਤੇ ਤੂਫਾਨ ਦਾ ਇਹ ਆ ਜੀ।
ਹਾਂਜੀ। ਜੀ ਜੀ। ਇਹ ਆ ਗਿਆ ਪੋਤਾ ਆ ਗਿਆ ਸਮੁੰਦਰ ਦਾ ਜੀ।
ਹਾਂਜੀ ਹਾਂਜੀ, ਸਮੁੰਦਰ ਦਾ ਇਹ ਪੋਤਾ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ, ਸਮੁੰਦਰ ਦਾ ਪੋਤਾ, ਤੇ ਇਹਦੀ ਉਮਰ ਹੈਗੀ ਜੀ ਉੱਨੀ ਅਠਾਰਾਂ ਉੱਨੀ ਮਹੀਨੇ ਦਾ ਹੋ ਗਿਆ ਜੀ, ਤੇ ਇਕਾਹਠ ਸਾਢੇ ਇਕਾਹਠ ਇੰਚ ਹਾਈਟ ਕਰ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਉਣ ਵਾਲੇ ਸਮੇਂ 'ਚ ਵਧੀਆ ਬਣੂਗਾ ਇਹ। ਆਪਣਾ ਆਪਣੇ ਇਹਦੀਆਂ ਬਰੀਕੀਆਂ ਦੱਸਦੀਆਂ ਵਾ, ਇਹਦਾ ਤੋਰਾ, ਇਹਦੀ ਖੜਨੀ, ਇਹਦੀ ਗਰਦਨ, ਪਿੱਠ ਪੁੜਾ ਸਾਰਾ ਦੱਸਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਨਾ ਕੋਈ ਬਣੂਗਾ ਇਹ। ਹਾਂਜੀ
ਤੇ ਉਸ ਤੋਂ ਬਾਅਦ ਇੱਕ ਆਪਾਂ ਨੇ ਘੋੜੀ ਦੇਖੀ ਜੀ, ਬਹੁਤ ਚੰਗੀ ਮੰਦਰ ਵਛੇਰੀ ਹੈ ਜੀ, ਬਹੁਤ ਡਿਜ਼ਾਈਨਦਾਰ।
ਹਾਂਜੀ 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 ਹਾਂਜੀ, ਉਹ ਬੜੀ ਦੁਰਲੱਭ ਆ, ਉਹ ਮਾਲਕ ਦੀ ਕਿਰਪਾ ਨਾਲ ਉਹ ਵੀ ਕਿਤੇ ਅਰਦਾਸ ਬੇਨਤੀ ਤੇ ਆ ਗਈ ਵਿਚਾਰੀ।
ਤੇ ਉਸ ਘੋੜੀ ਦੀ ਤੇ ਬੱਚੇ ਦੀ ਕੀ ਡਿਟੇਲ ਹੈ?
ਉਹ ਵੀ ਮੇਰੇ ਦੋਸਤ ਹੈ ਇੱਕ, ਤੇ ਉਹਨਾਂ ਕੋਲ ਇੱਥੇ ਬੈਠੇ ਬੈਠਿਆਂ ਗੱਲ ਹੋ ਗਈ, ਬੱਚੀ ਪਿੰਡ ਲਾਗੇ ਪਿੰਡ ਆ, ਆ ਬੱਚੀ ਪਿੰਡ ਹੀ ਪਿੰਡ ਆ, ਅਟਾਰੀ ਦੇ ਲਾਗੇ ਆ, ਬੜਾ ਮਸ਼ਹੂਰ ਪਿੰਡ ਆ, ਉੱਥੇ ਸਨੀ ਵੀਰ ਆ।
ਹਾਂਜੀ ਹਾਂਜੀ ਜੀ।
ਤੇ ਉਹ ਮੈਨੂੰ ਆਂਦਾ ਆਂਦਾ ਵੀਰ ਜੀ ਤੋਹਫਾ ਹੀ ਜੇ ਜੇ ਕਹੋ ਤੇ ਆਪਾਂ ਫਾਰਮ ਤੇ, ਤੇ ਮੈਂ ਕਿਹਾ ਵੀ ਸਨੀ ਵੇਖ ਲਾ, ਮੈਨੂੰ ਤਾਂ ਐਡਾ ਭੇਤ ਨਹੀਂ ਆ।
ਹਾਂਜੀ
ਉਹ ਵੀਰ ਜੀ ਡਿੱਟੋ ਆਪਣੇ ਪਿਓ ਦੀ ਕਾਪੀ ਆ। ਕੈਰੋਂ ਘੋੜਾ ਛਿੰਦੇ ਵੀਰ ਜੀ ਹੋਣੀ ਲੁਧਿਆਣੇ ਵਾਲੇ ਛਿੰਦਾ ਗਿੱਲ ਭਾਜੀ, ਉਹਨਾਂ ਦਾ ਘੋੜਾ ਹੋਇਆ ਕੈਰੋਂ ਘੋੜਾ।
ਹਾਂਜੀ। ਜੀ।
ਉਹ ਮੱਜੂ ਕੇ ਲੈਣ ਦੀ ਬੱਚੀ ਆ, ਕੈਰੋਂ ਘੋੜੇ ਦੀ ਮਤਲਬ ਡਿੱਟੋ ਕਾਪੀ ਆ।
ਜੀ।
ਤੇ ਇੱਕ ਅਲੀਸ਼ਾਨ ਲੈਣ ਦਾ ਦੇਵਸ਼ਾਨ ਘੋੜਾ ਵਾ, ਉਹਦੇ ਕੋਲ ਨੇ ਬੱਚੀ ਦਿੱਤੀ ਆ ਵੀ ਉਹਦੀ ਫੋਟੋ ਕਾਪੀ ਕੱਢ ਕੇ ਰੱਖਤੀ ਆ।
ਹਾਂਜੀ। ਜਿਹੋ ਜਿਹਾ ਘੋੜਾ ਸੀ ਉਹ ਬੱਚੀ ਦੇ ਦਿੱਤੀ।
ਹਾਂਜੀ, ਆਪ ਸੁੰਨੇ ਮੱਥੇ ਦੀ ਆ।
ਹਾਂਜੀ।
ਤੇ ਉਹਨੇ ਬੱਚੀ ਜਿਹੜੀ ਪਟਿਆ ਮੱਥੇ ਪਟਾਇਆ, ਬੱਚੀ ਦੇ ਪਟਾਇਆ।
ਠੀਕ ਹੈ ਜੀ।
ਹਾਂਜੀ,
ਨਹੀਂ, ਇਸੇ ਨੂੰ ਫਿਰ ਬਰੀਡਿੰਗ ਕਹਿੰਦੇ ਜੀ।
ਬਰੀਡਿੰਗ ਕਹਿੰਦੇ ਆ ਜੀ। ਆਪ ਸੁੰਨੇ ਮੱਥੇ ਦੀ ਆ, ਕੋਈ ਪੈਰ ਨਹੀਂ ਚਿੱਟਾ, ਤੇ ਉਹਨੇ ਜਿਹੜਾ ਦੇਵਸ਼ਾਨ ਸੀ ਉਹਦੇ ਮੱਥਾ ਪੜਾ ਸੀ ਤੇ ਪੈਰ ਤੋਂ ਚਿੱਟੇ ਸੀ, ਤੇ ਇਹਦੇ ਅਗਲਾ ਪਿਛਲਾ ਪੈਰ ਚਿੱਟਾ ਤੇ ਨਾਲ ਮੱਥੇ ਪਟਾ ਜੀ।
ਹਾਂਜੀ। ਜੀ।
ਬਹੁਤ ਸੋਹਣਾ ਬਲੇਜ ਹੈ ਜੀ।
ਤੇ ਹੁਣ ਮਿਲਾਤੀ ਘੋੜੀ ਜੀ ਦੁਬਾਰਾ?
ਹਾਂਜੀ, ਆਪਣੇ ਕੋਈ ਇਹਦੇ ਕੋ ਫਰਜੰਦ ਕੋਈ, ਹਾਂਜੀ ਫਰਜੰਦ ਕੋਈ ਗੱਬਣਿਆ ਜੀ।
ਫਰ ਫਰਜੰਦ ਤੋਂ ਫੇਰ ਗੱਭਣਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਇੱਕ ਨੁਕਰੀ ਵਛੇਰੀ ਬਹੁਤ ਸੋਹਣੀ ਦੇਖੀ ਜੀ ਆਪਾਂ ਨੇ, ਉਹਦੀ ਕੀ ਡਿਟੇਲ ਹੈ ਜੀ?
ਹਾਂਜੀ ਹਾਂਜੀ ਹਾਂਜੀ। ਉਹਦੀ ਡਿਟੇਲ ਵੀਰ ਜੀ, ਹਾਥੀ ਘੋੜਾ ਸਾਰੀ ਦੁਨੀਆ ਹੀ ਜਾਣਦੀ ਆ, ਘੋੜਾ ਪ੍ਰੇਮੀ ਸਾਰੇ ਜਾਣਦੇ ਆ।
ਜੀ। ਹਾਂਜੀ।
ਇੱਕ ਕੋਟ ਮੁਹੰਮਦ ਖਾਂ ਪਿੰਡ ਆ ਬਾਬਾ ਜੀ ਉਹਨਾਂ ਦਾ ਤਰਨਤਾਰਨ ਸਾਈਡ ਤੇ।
ਜੀ।
ਹਾਂਜੀ, ਉਹਨਾਂ ਕੋ ਘੋੜਾ ਹੀ ਉਣਹੱਤਰ ਇੰਚ ਦਾ, ਹਾਥੀ ਦਾ ਪੁੱਤ ਸੀ, ਬੱਚਾ ਸੀ, ਤੇ ਉਹਦੀ ਬੱਚੀ ਆਈ, ਇਹ ਉਹਦੀ ਬੱਚੀ।
ਬੱਚਾ ਜੀ। ਜੀ। ਠੀਕ ਹੈ ਜੀ।
ਹਾਂਜੀ, ਨੁਕਰੀ ਜਿਹੜੀ ਆਪਣੇ ਕੋਲ ਵਿਸ਼ੇਰੀ,
ਨੁਕਰੀ ਵਛੇਰੀ ਤੇ ਵਛੇਰਾ ਇਹ ਪਹਿਲੇ ਮਤਲਬ ਜਿਹੜੇ ਆਏ ਨੇ ਆਪਣੇ ਫਾਰਮ ਤੇ ਜੀ।
ਇਹ ਪਹਿਲੇ ਇਹ। ਹਾਂਜੀ ਹਾਂਜੀ। ਉਹ ਜਦੋਂ ਮੈਂ ਫਾਦਰ ਸਾਹਿਬ ਨਾਲ ਸਲਾਹ ਕਰਦਾ ਸੀ ਨਾ, ਫਾਦਰ ਸਾਹਿਬ ਕਹਿੰਦੇ ਯਾਰ ਇੱਕ ਨਹੀਂ ਦੋ ਲਿਆਈ।
ਜੀ। ਹਾਂਜੀ।
ਇਹ ਕਰਮਾਂ ਵਾਲੇ ਪਹਿਲਾਂ ਹੀ ਮਤਲਬ ਸਾਡੇ ਘਰ ਇਹਨਾਂ ਚਰਨ ਪਾਏ ਆ ਕਰਮਾਂ ਵਾਲਿਆਂ, ਤੇ ਇਹਨਾਂ ਦੀ ਦੇਣ, ਇਹਨਾਂ ਦੀਆਂ ਕੋਈ ਮਤਲਬ ਕਿਤੇ ਇਹਨਾਂ ਦੇ ਮਨ ਚ ਆਇਆ ਹੋਊਗਾ ਵੀ ਸਾਡੇ ਹੋਰ ਵੀ ਲਾਗੇ ਜੀ ਹੋਣ ਸਾਡੇ, ਹਨਾ ਜੀ।
ਹਾਂਜੀ ਹਾਂ, ਬਿਲਕੁਲ।
ਤੇ ਉਹ ਮਹਾਰਾਜ ਨੇ ਹਾਂਜੀ ਕਿਰਪਾ ਕੀਤੀ ਹੈ।
ਘੋੜਾ ਕਹਿੰਦੇ ਇਹੋ ਜਿਹੀ ਚੀਜ਼ ਆ, ਜਦੋਂ ਆ ਜਾਂਦਾ ਕਿਸੇ ਦੇ ਘਰੇ ਤਾਂ ਆਪਦੇ ਨਾਲ ਕਈ ਜਾਨਵਰ ਹੋਰ ਲੈ ਆਉਂਦਾ ਜੀ।
ਕਈ ਜਾਨਵਰ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ ਜੀ। ਤੇ ਉਸ ਤੋਂ ਬਾਅਦ ਇੱਕ ਆਪਾਂ ਹੋਰ ਕਾਲੀ ਘੋੜੀ ਦੇਖੀ ਬਹੁਤ ਚੰਗੀ, ਉਹਦੀ ਕੀ ਡਿਟੇਲ ਹੈ ਜੀ?
ਉਹ ਮੱਜੂ ਕੇ ਲੈਣ ਦੀ ਵੀਰ ਜੀ ਘੋੜੀ।
ਜੀ।
ਹਾਂਜੀ, ਉਹ ਨਾਗ ਘੋੜੇ ਦੀ ਆ, ਬੱਚੀ ਆ ਨਾਗ ਘੋੜੇ ਦੀ, ਤੇ ਉਹ ਵੀ ਉਧਰੋਂ ਹੀ ਲਿਆਂਦੀ ਆ, ਥਾਣੇ ਵੀਰ ਹੋਣਾ ਨੇ ਦਿੱਤੀ ਆ ਉਹ ਵੀ।
ਜੀ। ਹਾਂਜੀ। ਅੱਛਾ ਜੀ।
ਹਾਂਜੀ, ਮੱਜੂ ਕੇ ਲੈਂਦੀ ਆ ਉਹ।
ਉਹ ਗੱਭਣਾ ਜੀ ਉਹਨਾਂ ਤੋਂ?
ਉਹ ਗੱਭਣ ਆ ਜੀ, ਉਹ ਸੁੰਦੀ ਆ ਲੋਹੜੀ ਵਾਲੇ ਮਹੀਨੇ, ਲੋਹੜੀ ਦੇ ਜਨਵਰੀ ਦੇ ਅੱਧ ਜਿਹੇ ਸੂਗੀ ਮੇਰੇ।
ਠੀਕ ਹੈ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਇੱਕ ਕਮੈਤ ਦੇਖੀ ਜੀ ਆਪਾਂ ਨੇ।
ਉਹ ਦਿਲਬਾਗ ਦੀ ਆ, ਦਿਲਬਾਗ ਰਣੀਏ ਦੀ ਆ।
ਜੀ।
ਹਾਂਜੀ, ਆਪਣੇ ਵਾਲੇ ਕੋਈ ਆ ਜੀ।
ਅੱਛਾ ਜੀ।
ਉਹਨੂੰ ਅੱਜ ਚਾਰ ਮਹੀਨੇ ਤੇ ਦੋ ਕੁ ਦਿਨ ਉੱਤੇ ਹੋ ਗਏ ਜੀ, ਆਪਣੇ ਵਾਲੇ ਕੋਈ ਗੱਭਣ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਦੋ ਦੋ ਗੱਭਣ ਹੈ, ਦੋ ਗੱਭਣ।
ਦੋ ਘੋੜੀਆਂ ਗੱਭਣ ਨੇ ਆਪਣੇ ਫਾਰਮ ਤੇ ਦੋਨੇ।
ਤੀਜੀ ਵੀ ਬਣਾਈ ਆ, ਤੀਜੀ ਤੁਹਾਨੂੰ ਦੱਸਦੇ ਆ ਜੀ।
ਅੱਛਾ ਜੀ। ਜੀ।
ਤੀਜੀ ਘੋੜੀ ਆਪਣੇ ਭੁਪਿੰਦਰ ਉਹ ਹਾਂਜੀ, ਇਹਦੇ ਮਗਰ ਵਛੇਰਾ ਵਾ ਜੀ।
ਵਛੇਰਾ ਜੀ ਦੇ ਮਗਰ ਜੀ? ਠੀਕ ਹੈ, ਉਹਦੀ ਕੀ ਡਿਟੇਲ ਹੈ ਜੀ ਘੋੜੀ ਦੀ?
ਹਾਂਜੀ, ਐਂਡੀ ਘੋੜਾ ਆ ਜੀ ਇੱਕ।
ਅੱਛਾ ਜੀ।
ਹਾਂਜੀ, ਉਹਦੀ ਬੱਚੀ ਆ ਤੇ ਸ਼ਪਤਾਸ ਤੋਂ ਸੂਈ ਆ ਜੀ ਉਹ।
ਜੀ। ਠੀਕ ਹੈ ਜੀ।
ਹਾਂਜੀ, ਤੇ ਹੁਣ ਆਪਣੇ ਵਾਲੇ ਤੋਂ ਗੱਭਣੇ ਆ ਜੀ ਅੱਗੇ।
ਠੀਕ ਹੈ ਜੀ।
ਹਾਂਜੀ
ਇਹ ਘੋੜੀਆਂ ਤੁਸੀਂ ਬਹੁਤ ਚੰਗੀਆਂ ਇਕੱਠੀਆਂ ਕਰ ਲਈਆਂ ਤੇ ਘੋੜਾ ਤੁਹਾਡੇ ਕੋਲ ਚਲੋ ਵਛੇਰਾ ਹੈ ਹੀ ਆ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਅੱਗੇ ਜਦ ਬੱਚੇ ਬੱਚੀਆਂ ਚੰਗੇ ਤਿਆਰ ਹੋ ਜਾਂਦੇ ਆ ਜੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਬਿਲਕੁਲ। ਤੇ ਦੀਵਾਲੀ ਮੇਲੇ ਤੇ ਫਿਰ ਆਪਣਾ ਜਾਊਗਾ ਘੋੜਾ, ਕਿਉਂਕਿ ਵੀਡੀਓ ਤਾਂ ਲੇਟ ਹੋ ਜਾਣੀ ਹੈ ਜੀ।
ਤੁਸੀਂ ਪਾ ਦਿਓ ਨਾ ਸਟੋਰੀ ਤੇ ਪਾ ਦਿਓ।
ਤੇ ਹਾਂਜੀ ਹਾਂ।
ਤੇ ਦੀਵਾਲੀ ਤੇ ਜਾ ਰਹੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਦੋਂ ਪਹਿਲਾਂ ਕਿਹੜਾ ਕਿਹੜਾ ਮੇਲਾ ਫਰਜ਼ੰਦ ਨਾਲ ਲਾਇਆ ਜੀ?
ਅਸੀਂ ਫਰਜ਼ੰਦ ਨਾਲ ਜਗਰਾਵਾਂ ਗਏ ਹਾਂ ਜੀ, ਬਹੁਤ ਵਧੀਆ ਰਿਸਪੌਂਸ ਮਿਲਿਆ।
ਜੀ। ਜੀ।
ਹਾਂਜੀ, ਉੱਥੇ ਹੀ ਸਾਨੂੰ ਫਤਿਹ ਜੰਗ ਦੇ ਦਰਸ਼ਨ ਹੋਏ ਸੀ।
ਦਰਸ਼ਨ ਹੋਏ ਸੀ, ਬਹੁਤ ਚੰਗਾ ਘੋੜਾ ਸੀ ਜੀ।
ਹਾਂਜੀ, ਬੜਾ ਘੋੜਾ ਚੰਗਾ ਸੀ।
ਬਿਲਕੁਲ ਜੀ।
ਤੇ ਇਹੀ ਕਹਿੰਦੇ ਆ ਵੀ ਇਹ ਕਰਮਾਂ ਵਾਲੇ ਬੜੇ ਔਖੇ ਪਲਦੇ ਆ, ਬੜਾ ਮਤਲਬ ਸ਼ੌਂਕ ਦੇ ਨਾਲ ਰੱਖੇ ਜਾਂਦੇ ਆ।
ਹਾਂਜੀ। ਬਿਲਕੁਲ ਜੀ।
ਤੇ ਬਾਕੀ ਮਹਾਰਾਜ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ।
ਬਿਲਕੁਲ।
ਜਦੋਂ ਇਦਾਂ ਦੀ ਕੋਈ ਗੱਲ ਹੋ ਜਾਂਦੀ, ਦੁੱਖ ਬੜਾ ਲੱਗਦਾ ਵਾ।
ਦੁੱਖ ਬਹੁਤ ਲੱਗਦਾ।
ਤੇ ਮੈਂ ਤੇ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਾ।
ਹਾਂਜੀ ਹਾਂਜੀ।
ਉਦਣ ਹੀ ਵੀਰ ਰਾਜ ਉਹਦੇ ਜਵੰਦੇ ਦਾ ਉਹਦੀ ਖਬਰ ਆ ਗਈ, ਤੇ ਉਦਣ ਹੀ ਵਰਿੰਦਰ ਘੁਮਾਣ ਦੀ ਆ ਗਈ, ਤੇ ਉਦਣ ਹੀ ਇਹਦੀ ਫਤਿਹ ਜੰਗ ਦੀ।
ਹਾਂਜੀ ਹਾਂਜੀ। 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 ਫਤਿਹ ਜੰਗ ਦੀ ਜੀ, ਬਿਲਕੁਲ।
ਹਾਂਜੀ, ਤਿੰਨ ਹੀਰੇ ਜਿਹੜੇ ਆ ਉਹ ਲਾਗੇ ਲਾਗੇ ਦੋ ਤਿੰਨਾਂ ਦਿਨਾਂ 'ਚ ਤੁਰ ਗਏ ਜੀ।
ਹਾਂਜੀ। ਬਹੁਤ ਮਿਹਨਤ ਹੁੰਦੀ ਹੈ ਜੀ ਇੱਕ ਜਾਨਵਰ ਨੂੰ ਘਰੇ ਤਿਆਰ ਕਰਕੇ ਕੋਈ ਘੋੜਾ ਬਣਾਉਣ ਦੇ ਵਿੱਚ ਜੀ। ਬੰਦੇ ਦੀ ਜੀ ਜਾਨ ਲੱਗ ਜਾਂਦੀ, ਕਿਉਂਕਿ ਬੰਦਾ ਇੱਕ ਇੱਕ ਸੂਤ ਉਹਨੂੰ ਵਾਧਾ ਦੇਖਦਾ, ਉਹਦੀ ਬਹੁਤ ਜ਼ਿਆਦਾ ਕੇਅਰ ਕਰਦਾ ਬੱਚਿਆਂ ਵਾਂਗੂ ਜੀ।
ਵੀਰ ਜੀ, ਚੰਗਾ ਭਲਵਾਨ ਬਣਾਉਣਾ,
ਹੂੰ।
ਚੰਗਾ ਕੋਈ ਆਫੀਸਰ ਬਣਾਉਣਾ ਜੀ, ਚੰਗਾ ਸਾਹਨ ਬਣਾਉਣਾ।
ਜੀ।
ਘੋੜੇ ਆ, ਜਿੱਦਾਂ ਹੁਣ ਵੀਰਾਂ ਕਈਆਂ ਨੇ ਮੱਝਾਂ ਦਾ ਸ਼ੌਂਕ ਆ, ਸਾਹਨ ਆ ਕਈਆਂ ਕੋ, ਇਹ ਇਹਨਾਂ ਨੂੰ ਐਕਸਟਰਾ ਵਰਕ ਦੇਣਾ ਪੈਂਦਾ ਵਾ। ਇਹ ਕੋਈ ਇਹ ਨਹੀਂ ਵੀ ਇੱਕ ਵਾਰ ਸੁੱਟ ਤੇ ਇਹਦੇ ਪੱਠੇ ਪਾਤੇ ਜੀ ਵਿਹਲੇ ਜੀ। ਜੇ ਕੋਈ ਅਸੀਂ ਬੱਚਾ ਵੀ ਕੋਈ ਆਫੀਸਰ ਬਣਾਉਣਾ, ਡਾਕਟਰ ਬਣਾਉਣਾ, ਤੇ ਉਹਦੇ ਪਿੱਛੇ ਵੀ ਟਿਊਸ਼ਨਾਂ ਦਾ ਖਰਚਾ, ਉਹਨੂੰ ਲੈਣ ਜਾਣਾ, ਛੱਡਣਾ, ਫਿਰ ਉਹ ਤੇ ਧਿਆਨ ਰੱਖਣਾ, ਨਿਗਾਹ ਰੱਖਣੀ ਕਿ ਬੱਚੇ ਦਾ ਬਹਿਣ ਉੱਠਣ ਕਿੱਦਾਂ ਦਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਕਾਊਂਟ ਕਰਦੀਆਂ ਜੀ।
ਹੂੰ। ਜੀ।
ਤੇ ਫਿਰ ਮਿਹਨਤ ਮੰਗਦੀ ਹੈ ਜੀ, ਮਿਹਨਤ ਦਾ ਨੂੰ ਨਾ ਦੇ ਸਕਦੇ ਆਪਾਂ।
ਮਿਹਨਤ ਬਹੁਤ ਮੰਗਦੀ ਹੈ। ਬਿਲਕੁਲ ਜੀ ਬਿਲਕੁਲ। ਜਿੰਨੇ ਸੱਜਣ ਆਪਣੇ ਵੀਡੀਓ 'ਚ ਬੈਠੇ, ਕਿਉਂਕਿ ਇੱਕ ਤਾਂ ਗੱਲ ਇਹ ਹੁੰਦੀ, ਜਿੰਨਾ ਚਾਅ ਤੁਹਾਨੂੰ ਅੱਜ ਵੀਡੀਓ ਹੋਣ ਦਾ, ਉਨਾ ਹੀ ਸਾਰੇ ਮਿੱਤਰਾਂ ਨੂੰ ਹੁੰਦਾ ਜੀ।
ਬਿਲਕੁਲ ਬਿਲਕੁਲ ਜੀ, ਬੜਾ ਚਾਅ ਵੀ ਵੀਰ ਬੇਅੰਤ ਨੇ ਆਉਣਾ ਜੀ, ਤੇ ਸਾਡੇ ਏਰੀਏ 'ਚ ਕਦੀ ਆਏ ਨਹੀਂ ਆ।
ਸਾਰੇ ਹਾਂ ਹਾਂ ਜੀ। ਹਾਂ, ਤੇ ਸਾਰੇ ਘੋੜੇ ਨੂੰ ਲੱਗੇ ਹੋਏ ਸੀ ਬਾਈ ਇਹਨੂੰ ਐਂ ਖੜਾਈਏ ਆਪਾਂ, ਐਂ ਖੜਾਈਏ, ਸਾਰਾ ਟੀਮ ਵਰਕ ਆ।
ਤੇ ਹਾਂਜੀ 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 ਹਾਂਜੀ, ਬੜੇ ਬੜੇ ਸ਼ੌਂਕ ਨਾਲ।
ਇੱਕ ਵਾਰ ਸਾਰੇ ਭਰਾਵਾਂ ਦੀ ਇੰਟਰੋਡਕਸ਼ਨ ਜ਼ਰੂਰ ਕਰਾਈਏ ਜੀ ਆਪਾਂ।
ਹਾਂਜੀ, ਮੈਂ ਇੰਟਰੋਡਕਸ਼ਨ ਵੀ ਇਹ ਆਪਣੇ ਸਾਰੇ ਹੀ ਘੋੜਾ ਪ੍ਰੇਮੀ ਆ, ਇਹ ਜਿਹੜੇ ਪਲ ਪਲ ਜਿਹੜੇ ਗੱਲਾਂ ਹੀ ਘੋੜਿਆਂ ਦੀਆਂ ਕਰਦੇ ਰਹਿੰਦੇ ਆ।
ਜੀ। ਜੀ।
ਇਹ ਇਧਰੋਂ ਇੱਕ ਨੰਬਰ ਤੇ ਮੈਂ ਇਹ ਮੁੰਡਾ ਆਪਣੇ ਵੀਰ ਹੀ ਆ, ਮਾਮਾ ਜੀ ਦਾ ਬੇਟਾ ਰਾਜਨ ਵੀਰ ਆ ਜੀ, ਤੇ ਇਹਨੂੰ ਵੀ ਬੜਾ ਸ਼ੌਂਕ ਆ।
ਜੀ। ਜੀ।
ਇਹਦਾ ਵੀ ਵੀ ਲਾ ਲਓ ਵੀ ਆਪਣੇ ਪੰਜਾਹ ਪਰਸੈਂਟ ਸੱਠ ਪਰਸੈਂਟ ਇਹਦੀ ਦੇਣ ਆ।
ਠੀਕ ਹੈ ਜੀ।
ਨਾਲ ਹਰਮਨ ਵੀਰ ਆ, ਵੀਰ ਸ਼ਾਮਨਗਰ ਪਿੰਡ ਆ, ਇਹਨਾਂ ਨੂੰ ਬੜਾ ਸ਼ੌਂਕ ਆ।
ਜੀ।
ਲਾਗੇ ਖਾਨ ਸਾਹਿਬ ਆ ਗਏ ਸਾਡੇ, ਖਾਨ ਸਾਹਿਬ ਤੇ ਟ੍ਰੇਨਰ ਆ, ਉਹਨਾਂ ਜੀ ਚਾਬਕ ਕਹਿ ਦਿੰਦੇ ਆ ਆਪਾਂ, ਗੱਲਾਂ ਕਰਨ ਡਏ ਵੀ ਟ੍ਰੇਨਰ ਚਾਬਕ ਹਨਾ ਜੀ, ਸਮੇਂ ਦੇ ਹਿਸਾਬ ਨਾਲ ਉਹਦਾ ਥੋੜਾ ਨਾਂ ਦੀ ਵੀ ਪਾਲਿਸ਼ ਆਈ ਜਾਂਦੀ।
ਜੀ। ਜੀ ਘੋੜਿਆਂ ਦੇ। ਹਾਂਜੀ ਹਾਂਜੀ। ਹਾਂਜੀ ਨਾ ਚੇਂਜ। ਹਾਂਜੀ ਹਾਂਜੀ।
ਤੇ ਇਹ ਖਾਨ ਸਾਹਿਬ ਆ, ਇਹ ਪਿੱਛੋਂ ਤੇ ਰਾਜਸਥਾਨੋਂ ਨੇ, ਤੇ ਹੁਣ ਇੱਥੇ ਸਾਡੇ ਲਾਗੇ ਟਰਪਈ ਪਿੰਡ ਆ ਮਜੀਠੇ ਥਾਣੇ ਦਾ ਹੀ, ਉੱਥੇ ਨਾ ਆਪਣੀ ਪੱਕੀ ਰਿਹਾਇਸ਼ ਕਰ ਲਈ ਆ।
ਜੀ। ਜੀ। ਪੀ ਆਰ ਹੋ ਗਏ ਮਤਲਬ ਪੰਜਾਬ ਦੇ ਵਿੱਚ।
ਪੀ ਆਰ ਪੀ ਆਰ ਟਰਪਈ ਦੇ ਪੀ ਆਰ ਆਏ।
ਠੀਕ ਹੈ ਠੀਕ ਹੈ ਜੀ, ਚੰਗੀ ਗੱਲ ਹੈ ਜੀ।
ਹਾਂਜੀ, ਪੀ ਆਰ ਇਹਨਾਂ ਨੂੰ ਮਿਲ ਗਈ ਆ।
ਠੀਕ ਹੈ ਜੀ।
ਤੇ ਲਾਗੇ ਵੀਰ ਪ੍ਰਭ ਆ, ਇਹ ਵੀ ਸ਼ਾਹ ਮੁਹੰਮਦ ਦੇ, ਉਹ ਕਹਿੰਦੇ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਜੋਂ ਫੌਜਾਂ ਜਿੱਤ ਕੇ ਆਖਰ ਹਾਰੀਆਂ ਨੇ, ਉਹਨਾਂ ਰਾਈਟਰਾਂ ਦੇ ਪਿੰਡ ਦੇ ਵੀਰ ਇਹ ਨੇ ਪ੍ਰਭ ਵੀਰ।
ਜੀ। ਜੀ। ਹੂੰ। ਜਿੱਤ ਕੇ ਆਖਰ ਹਾਰੀਆਂ ਨੇ। ਜੀ।
ਹਾਂਜੀ, ਤੇ ਇਹ ਵੀਰ ਭੁਪਿੰਦਰ ਜੀ ਨੇ, ਇਹਨਾਂ ਨੇ ਵੀ ਘੋੜੇ ਇਹਨਾਂ ਕੋ ਪੰਜ ਛੇ ਜਾਨਵਰ ਹੈਗੇ ਆ, ਵਾਹਿਗੁਰੂ ਹੋਰ ਭਾਗ ਲਾਵੇ।
ਜੀ।
ਇਹ ਅੰਮ੍ਰਿਤਸਰ ਤੋਂ ਨੇ, ਝਬਾਲ ਰੋਡ ਤੇ ਢਪਈ ਪਿੰਡ ਪੈਂਦਾ, ਉੱਥੋਂ ਨੇ। ਤੇ ਇਹ ਇਹ ਕਿਸੇ ਜਾਣ ਪਛਾਣ ਦਾ ਮਹਿਤਾਜ ਨਹੀਂ ਆ। ਇਹ ਮੈਂ ਇਹਨਾਂ ਨੂੰ ਘੋੜਿਆਂ ਦੀ ਦੁਨੀਆ 'ਚ ਜਿੱਦਾਂ ਕਹਿੰਦੇ ਨੇ ਵੀ ਉਹ ਪੱਗ ਭਲਵਾਨ ਇੱਕ ਦੂਜੇ ਦੇ ਖਾੜੇ 'ਚ ਜਾ ਕੇ ਪੱਗ, ਇਹ ਪੱਗ ਵਾਲਾ ਹਿਸਾਬ ਹੈ ਵੀ ਮੇਰੇ ਵੀਰ ਛੋਟੇ ਆ ਉਮਰ 'ਚੋਂ, ਪਰ ਮੈਂ ਨੌਲੇਜ 'ਚ ਤੇ ਘੋੜਿਆਂ ਦੀ ਜਾਣਕਾਰੀ ਸਾਰੀ 'ਚ ਇਹਨਾਂ ਨੂੰ ਵੱਡੇ ਗਿਣਦਾ। ਇਹ ਮੇਰੇ ਇਸ ਇਸ ਅਹ, ਖੇਤਰ ਦੇ ਗੁਰੂ ਆ। ਇਹ ਨਰਵੈਰ ਵੀਰ ਬੱਦੋਵਾਲ ਤੋਂ ਨੇ, ਫਤਿਹਗੜ੍ਹ ਚੂੜੀਆਂ ਦੇ ਲਾਗੇ ਪਿੰਡ ਆ।
ਬਾਈ ਦੀ ਜਾਣਕਾਰੀ ਵੀ ਦੱਸ ਦੇ, ਤੁਹਾਡੇ ਕੋਲ ਜੋ ਕਲੈਕਸ਼ਨ ਖੜੀ ਹੈ।
ਤੇ ਹਾਂਜੀ, ਉਹ ਇਹਨਾਂ ਦੀ ਉਹ ਇਹਨਾਂ ਦੇ ਮਤਲਬ ਹਾਂਜੀ, ਇਹ ਅਸੀਂ ਜਦੋਂ ਵੀ ਕੋਈ ਜਿੱਦਾਂ ਰੂਮ ਹੀ ਬਣਾਉਣਾ ਤੇ ਮੈਂ ਭਾਵੇਂ ਰਾਤ ਫੋਨ ਕਰਾਂ ਨਰਵੈਰ ਵੀਰ ਨੂੰ, ਫ੍ਰੀ ਹੋ ਕੇ ਆਪਣੇ ਕੰਮ ਧੰਦੇ ਤੋਂ, ਵੀ ਨਰਵੈਰ ਵੀਰ ਆਪਾਂ ਕਿੱਥੇ ਕੁ ਤਿਆਰ ਕਰੀਏ, ਕਿੱਦਾਂ ਦਾ ਬੱਚਾ ਲਈ ਕਿੱਦਾਂ ਵੀ, ਮਤਲਬ ਨਰਵੈਰ ਵੀਰ ਇੱਕ ਸਾਡੇ ਫਾਰਮ ਦੇ ਬਹੁਤ ਵਧੀਆ ਸਲਾਹਕਾਰ ਨੇ। ਦਵਾਈ ਬੂਟੀ ਤੇ ਹੋਰ ਵੀ ਕੋਈ ਜਿੱਦਾਂ ਆਪਾਂ ਜਾਨਵਰ ਤੋਰੇ ਪਾਉਣਾ, ਅ ਸਵਾਰੀ ਪਾਉਣਾ, ਉਹ ਸਾਰਾ ਵੀ ਮੈਂ ਇਹਨਾਂ ਦੀ ਸਲਾਹ ਲੈਂਦਾ ਰਹਿਣਾ। ਤੇ ਅੱਗੇ ਆ ਗਏ ਵੀਰ ਜੂਨ, ਇਹਨਾਂ ਦਾ ਪਿੰਡ ਅਜਨਾਲੇ ਦੇ ਲਾਗੇ ਆ। ਇਹ ਵੀ ਬੜਾ ਸ਼ੌਂਕ ਰੱਖਦੇ ਆ, ਇਹ ਇਹਨਾਂ YouTube ਤੋਂ ਕੱਢਦੇ ਰਹਿਣਾ ਤੁਹਾਡੀ, ਇਹਨਾਂ ਨੂੰ ਆਵਾਜ਼ ਬੜੀ ਚੰਗੀ ਲੱਗਦੀ ਆ, ਕਹਿੰਦੇ ਬੇਅੰਤ ਵੀਰ ਦੀ ਨਾ ਆਵਾਜ਼ ਬਹੁਤ ਸੋਹਣੀ ਆ। ਹਾਂਜੀ, ਤੇ ਇਹ ਵੀ ਅਹ, ਮਤਲਬ ਬਹੁਤ ਜ਼ਿਆਦਾ ਸ਼ੌਂਕ ਰੱਖਦੇ ਆ। ਅੱਗੇ ਭਾ ਮੁੱਖਾ ਜੀ ਆ ਗਏ, ਜਿਨ੍ਹਾਂ ਦੇ ਮੈਂ ਹਾਂਜੀ, ਇਹ ਇਹ ਸਾਡੇ ਬਾਪੂ ਜੋਰਾ ਜੇ, ਸਾਡੇ ਫਾਰਮ ਦੇ ਬਾਪੂ ਜੋਰਾ ਜੇ।
ਹੁਣ ਦੁਬਾਰਾ ਮੁੱਢ ਬੰਨੇ। ਜੀ। ਠੀਕ ਹੈ।
ਮਤਲਬ ਇਹਨਾਂ ਮੁੱਢ ਲਾਤਾ, ਜਿਹਦਾ ਮੱਝੂ ਕੋ ਲੈਣ ਦਾ ਉਹਨਾਂ ਲਾਇਆ ਨਾ ਸਾਡੇ ਫਾਰਮ ਦੇ ਨਾਲ।
ਬਿਲਕੁਲ ਜੀ। ਨਹੀਂ ਦੇਖੋ, ਰੌਣਕ ਲੱਗ ਗਈ ਅੱਜ, ਕਿੰਨੇ ਆਪਾਂ ਸੱਜਣ ਬੈਠੇ ਘੋੜਿਆਂ ਕਰਕੇ।
ਹਾਂਜੀ। ਬੜਾ ਬੜਾ ਹੱਸੇ ਖੇਡੇ, ਬੜਾ ਉਹਦਾ ਇਕੱਠੇ ਹੋਇਆ ਹੀ ਨਹੀਂ ਜਾਂਦਾ ਨਾ ਕਿ ਕੋਈ ਨਾ ਟਾਈਮ ਆ ਜੀ।
ਬਿਲਕੁਲ ਜੀ।
ਹੈ ਨਾ ਜੀ, ਸਮਾਂ ਫਾਸਟ ਚੱਲ ਰਿਹਾ।
ਇੱਥੇ ਆਪਾਂ ਇੱਕ ਤਰ੍ਹਾਂ ਸਰਾਂ ਦੇ ਵਿੱਚ ਹੀ ਆਏ ਆ, ਲੰਘ ਜਾਣਾ।
ਸਰਾਂ ਚ ਆਏ, ਹਾਂਜੀ।
ਜਿਹੜਾ ਹੱਸ ਖੇਡ ਕੇ ਟਾਈਮ ਬਿਤਾ ਲਿਆ ਆਪਾਂ ਨੇ, ਉਹੀ ਚੰਗਾ ਹੈ।
ਮੈਂ ਕਹਿੰਦਾ ਜੀ ਬੰਦੇ ਨੂੰ ਕੰਮ ਬੰਦਿਆਂ ਵਾਲੇ ਕਰਨੇ ਚਾਹੀਦੇ ਆ, ਪਸ਼ੂਆਂ ਵਾਲੇ ਤੇ ਪਸ਼ੂ ਕਰਨ ਹੀ ਡਏ ਆ, ਤੇ ਬੰਦਾ ਕਿ ਪਸ਼ੂਆਂ ਵਾਲੇ ਕੰਮ ਕਿਨਾ ਕਰੇ?
ਕਰਨੇ, ਸਹੀ ਗੱਲ। ਬਿਲਕੁਲ ਜੀ।
ਬੰਦਾ ਬੰਦਿਆਂ ਵਾਲੇ ਕੰਮ ਕਰੇ ਤੇ ਜੱਚਦਾ, ਸੋਹਣਾ ਲੱਗਦਾ।
ਪਸ਼ੂ ਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਤੂੰ ਪਸ਼ੂ ਬਣ ਜਾ, ਪਰ ਬੰਦੇ ਨੂੰ ਕਹਿਣਾ ਪੈਂਦਾ ਵੀ ਤੂੰ ਬਣ ਜਾ।
ਹਾਂ, ਬੰਦੇ ਨੂੰ ਕਹੀਦਾ ਬੰਦਾ ਬਣ ਜਾ, ਤੇ ਬੰਦਾ ਬੰਦਿਆਂ ਵਾਲੇ ਕੰਮ ਕਰੇ, ਬੰਦਿਆਂ ਵਾਲੀ ਸੋਚ ਰੱਖੇ।
ਬਿਲਕੁਲ। ਲਓ ਮਿੱਤਰੋ, ਤੁਹਾਨੂੰ ਬਹੁਤ ਹੀ ਚੋਟੀ ਦੇ ਜਾਨਵਰ ਦਿਖਾਇਆ ਮੈਂ ਤੇ ਵਛੇਰਾ ਦਿਖਾਇਆ ਫਰਜੰਦ, ਕਾਲੇ ਕਾਂਟੇ ਦਾ ਪੁੱਤ।
ਹਾਂਜੀ।
ਕੱਦ ਵਿੱਡ ਦੇ ਨਾਲ ਨਾਲ ਬਿਊਟੀ ਵੀ ਬਹੁਤ ਆ, ਬਲੱਡ ਲਾਈਨ ਵੀ ਬਹੁਤ ਚੰਗੀ ਆ ਤੇ ਸਟੱਡ ਸਰਵਿਸ ਉਸ ਵਛੇਰੇ ਦੀ ਓਪਨ ਆ ਮਿੱਤਰੋ। ਜਿਸ ਕਿਸੇ ਵੀਰ ਨੇ ਸਟੱਡ ਸਰਵਿਸ ਲੈਣੀ ਹੋਈ ਤਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਲਿਓ। ਤੇ ਬਾਕੀ ਹੋਰ ਵੀ ਬਹੁਤ ਚੰਗੇ ਜਾਨਵਰ ਨੇ, ਕਦੇ ਗੇੜਾ ਮਾਰ ਕੇ ਜਾਇਓ ਇਸ ਫਾਰਮ ਤੇ, ਤੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਇੱਕ ਤਰ੍ਹਾਂ ਮਹਿਲ ਬਣਿਆ ਦਿਖੂਗਾ ਇੱਥੇ ਘੋੜਿਆਂ ਵਾਸਤੇ ਮਿੱਤਰੋ। ਤੇ ਜਿੰਨੇ ਵੀ ਭਰਾ ਵੀਡੀਓ 'ਚ ਬੈਠੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰ ਜੀ, ਧੰਨਵਾਦ।